ਚਲੋ ਉਹ ਐਲੀ ਨੇ ਕੀ ਕਰਿਆ, ਐਲੀ ਨੇ ਕੁਛ ਨਹੀਂ ਕਰਿਆ ਗਾ, ਐਲੀ ਨਾ ਮਿਲਿਆ ਹੈਗਾ, ਨਾ ਉਹਨੇ ਕੋਈ ਗੱਲਬਾਤ ਕਰੀ ਹੈਗੀ, ਐਲੀ ਬੁਲਾਈ ਗਿਆ, ਇੱਕ ਧੱਕੇ ਖਵਾਈ ਗਿਆ ਉਹਨੂੰ। ਤੇ ਵੀਰੇ ਅੱਜ ਤੋਂ ਪਹਿਲਾਂ ਇੱਕ ਗਾਣਾ ਆਇਆ ਸੀਗਾ, ਸਨਿਫ ਗਾਣਾ ਜਿਹੜਾ ਐਲੀ ਮਾਂਗਟ ਦੇ ਵੱਡੇ ਗਰੇਵਾਲ ਨੇ ਗਾਤਾ ਸੀਗਾ।
ਜੀ ਜੀ ਦੀਪ ਬੱਲਰਾਂ ਬਾਈ ਤੁਹਾਡੇ ਕੀ ਲੱਗਦਾ ਬਾਈ ਜੀ?
ਹਾਂਜੀ।
ਜੋ ਗੀਤ ਦਾ ਰੌਲਾ ਪਿਆ ਹੋਇਆ ਹੈ ਬਾਈ, ਉਹ ਕੀ ਚੱਕਰ ਹੈ ਬਾਈ ਜੀ?
ਹਾਂ ਹਾਂ ਵੀਰੇ।
ਜੀ
ਉਦੋਂ ਬਾਅਦ ਸਾਨੂੰ ਸਾਲ ਬਾਅਦ ਪਤਾ ਲੱਗਿਆ ਜਦੋਂ ਉਹਨਾਂ ਨੇ ਗਾਣਾ ਕੱਢਿਆ, ਉਹਨਾਂ ਦੀ ਐਲਬਮ ਦੇ ਵਿੱਚ ਗਾਣਾ ਆਇਆ, ਠੀਕ ਹੈ, ਸਾਨੂੰ ਉਦੋਂ ਹੀ ਪਤਾ ਲੱਗੇ ਵੀ ਇਹਨੇ ਇਹ ਗਾਣਾ ਕਰਤਾ। ਉਦੋਂ ਬਾਅਦ ਅਸੀਂ ਉਹਨਾਂ ਨਾਲ ਕਨੈਕਟ ਕਰਿਆ, ਦੀਪ ਨੇ ਉਹਨਾਂ ਕਨੈਕਟ ਕਰਿਆ ਵੀ ਦੱਸੋ ਵੀ ਉਹ ਚੰਡੀਗੜ੍ਹ ਵਗ ਗਿਆ।
ਜੀ ਜੀ
ਚੰਡੀਗੜ੍ਹ ਤੋਂ ਬਾਅਦ ਜਦੋਂ ਉਹਨੇ ਜਾ ਕੇ ਫੋਨ ਕਰਿਆ ਵੀ ਦੱਸੋ ਮੈਂ ਕਿੱਥੇ ਆਵਾਂ, ਉਹ ਕਹਿੰਦੇ ਵੀ ਐਂ ਕਰੋ, ਕਹਿੰਦੇ ਅਸੀਂ ਤਾਂ ਰਸਤੇ ਦੇ ਵਿੱਚੋਂ ਮੁੜ ਗਏ। ਐਲੀ ਕਹਿੰਦਾ ਕਹਿੰਦੇ ਵੀ ਰਸਤੇ ਦੇ ਵਿੱਚੋਂ ਮੁੜ ਗਏ, ਅਸੀਂ ਤਾਂ ਉੱਥੇ ਵਗ ਗਏ, ਖੰਨੇ ਵਗ ਗਏ ਦੁਬਾਰ ਤੋਂ।
ਜੀ।
ਸਾਡੇ ਮਨ 'ਚ ਇਹੀ ਗੁੱਸੇ ਵੀ ਸਾਡੇ ਮੂਹਰੇ ਆ ਕੋਈ ਸੱਚ ਬੋਲੇ ਵੀ ਗਾਣਾ ਮੈਂ ਬਿਨਾਂ ਪੁੱਛੇ ਕਰਿਆ, ਉਹ ਆਪਦੇ ਜ਼ਬਾਨੀ ਕਵੇ ਵੀ ਮੈਂ ਬਿਨਾਂ ਪੁੱਛੇ ਕਰਿਆ। ਫਿਰ ਤੈਨੂੰ ਗਾਣਿਆਂ ਦੇ ਵਿੱਚ ਦੇਖ ਲੈ, ਜਿਵੇਂ ਮਰਜ਼ੀ ਚਾਹੇ ਊਂ ਦੇਖ ਲੈ, ਕਹਿੰਦਾ ਮੈਂ ਦੇਖ ਲਊ। ਚਲੋ ਉਹਦੇ ਖਿਲਾਫ ਹੀ ਹੁਣ ਗਾਣਾ ਕੱਢਿਆ ਸਨਫ।
ਬਾਈ ਲੱਗਿਆ ਹੋਇਆ। ਹੋਰ ਕਿੰਨੇ ਕੁ ਬਾਈ ਤੁਹਾਡੇ ਕੋਲ ਗਾਣੇ ਇਸ ਟਾਈਮ ਪਏ ਨੇ ਜਿਹੜੇ ਕਰਨੇ ਵਾਲੇ ਨੇ? ਇਹ ਛੋਟੇ ਸਿੰਗਰ ਨਾਲ ਬਾਈ ਐਵੇਂ ਕਿਵੇਂ ਦਾ ਧੱਕਾ ਹੁੰਦਾ ਕਿ ਵੀ ਵੱਡੇ ਸਿੰਗਰਾਂ ਨੂੰ ਨਹੀਂ ਬਾਈ ਇੱਦਾਂ?
ਬਾਅਦ ਚ ਉਹਨੂੰ ਰਿਪਲਾਈ ਕਰਿਆ ਵੀ ਆਹ ਚੱਕੋ ਸਨਿਫ ਦਾ ਸਨਫ ਚੱਕੋ ਤੁਸੀਂ।
ਕੀ ਬਾਈ ਇੰਨੀ ਕੁ ਬਾਈ ਮਜਬੂਰੀ ਰਹੀ ਸੀ ਬਾਈ ਜਿਹੜਾ ਕੈਮਰੇ ਅੱਗੇ ਬਾਈ ਆਉਣਾ ਪਿਆ ਬਾਈ?
ਬਾਅਦ ਚ ਇਹਨਾਂ ਦੀ ਜਦੋਂ ਬਹਿਸ ਹੋਈ ਆਪਸ ਦੇ ਵਿੱਚ ਆ, ਇਹ ਜਿਹਦੇ ਨੇ ਆਪਸ ਦੇ ਵਿੱਚ ਦੀਪ ਨੇ ਕਿਹਾ, ਕਹਿੰਦਾ ਕੋਈ ਨਾ, ਕਹਿੰਦਾ ਮੈਂ ਤੈਨੂੰ ਦੇਖ ਲੂੰਗਾ।
ਜੀ ਬਾਈ ਤੁਹਾਨੂੰ ਲੱਗਦਾ ਕਿ <clears throat> ਜੋ ਬਾਈ ਅਗਲੀ ਜਨਰੇਸ਼ਨ ਆ ਰਹੀ ਹੈ ਬਾਈ, ਜੋ ਯਾਰੀ ਦੋਸਤੀ ਹੈ ਬਾਈ, ਜਾਂ ਹੁਣ ਦੀਆਂ ਵੀ ਬਾਈ ਯਾਰੀਆਂ ਰੱਖ ਲਓ ਬਾਈ, ਮੁੰਡੇ ਵੀ ਬਾਈ ਆਮ ਕਰਕੇ ਯਾਰਾਂ ਦੋਸਤਾਂ ਨੂੰ ਬਾਈ ਧੋਖਾ ਦੇ ਜਾਂਦੇ ਆ ਬਾਈ, ਕੁੜੀਆਂ ਨੂੰ ਚਲੋ ਦੇਈ ਬਾਈ ਦਿੰਦੇ
ਹਾਂਜੀ। ਹੂੰ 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 ਉੱਥੇ ਗੱਲ ਫੇਰ ਆ ਜਾਂਦੀ ਹੈ। ਹੁਣ ਉੱਥੇ ਵੀ ਜੈਲਸੀ ਆ ਗਈ ਵੀ ਉਹ ਨਾ ਹਿੱਟ ਹੋ ਜੇ, ਜਿਹੜਾ ਨਵਾਂ ਬੰਦਾ ਆਇਆ ਵੀ ਉਹ ਨਾ ਹਿੱਟ ਹੋ ਜੇ, ਮੈਂ ਉਹਨੂੰ ਕਾਹਨੂੰ ਪੁੱਛਾਂ, ਕਾਹਨੂੰ ਉਹਨੂੰ ਮੈਂ ਲਵੇ ਲਾਵਾਂ।
ਜੀ। ਇੱਕ
ਫਾਈਨਲ ਨਹੀਂ ਹੈਗਾ, ਤਕਰੀਬਨ ਵੀ ਡੇਢ ਦੋ ਸਾਲਾਂ ਦੇ ਵਿੱਚ ਵਿੱਚ ਆਉਣਾ ਹੈ। ਉਰੇ ਇੰਡੀਆ ਆ ਕੇ ਵੀ ਪ੍ਰੋਜੈਕਟ ਬਣਾਉਣ ਦੀ ਸਲਾਹ ਹੈ, ਉਹ ਗਾਣੇ ਲਿਖੇ ਪਏ ਨੇ।
ਬਾਈ ਦੀਪ ਦੀ ਐਡੀ ਬਾਈ ਕੀ ਮਜਬੂਰੀ ਰਹੀ ਕਿ ਬਾਈ ਬਾਈ ਨੂੰ ਬਾਹਰ ਜਾਣਾ ਬਾਈ ਪਿਆ? ਜੀ
ਕਿਉਂ ਇਕੱਲਾ ਕਹਿ ਰਿਹਾ ਮੁੰਡਾ ਸੀਗਾ, ਉਹਨਾਂ ਨੂੰ ਐ ਸੀ ਵੀ ਬਾਹਰ ਕਾਹਨੂੰ ਭੇਜਣੇ ਇਹ, ਪਰ ਉਹ ਫਿਰ ਵੀ ਗਏ।
ਜੀ।
ਕਹਿੰਦਾ ਨਹੀਂ, ਕਹਿੰਦਾ ਮੈਂ ਜ਼ਿੰਦਗੀ ਦੇ ਵਿੱਚ ਵੀ ਕੁਛ ਵੀ ਕਰਨਾ।
ਬਾਈ ਦੋ ਬੰਦੇ ਟਾਰਗੇਟ ਬਾਈ ਕੀਤੇ ਗਏ ਨੇ ਬਾਈ, ਉਹ ਪੂਰੀ ਬਾਈ ਵੱਡੇ ਗਰੇਵਾਲ ਦੀ ਤਾਂ ਬਾਈ ਗਲਤੀ ਹੈ ਹੀ ਨਹੀਂ ਸੀਗੀ ਮੈਨੂੰ ਲੱਗਦਾ ਵਿੱਚ। ਇੰਨੇ ਬਾਈ ਕਿਉਂ ਬਾਈ ਧੱਕੇ ਬਾਈ ਖਾਣੇ ਪੈਂਦੇ? ਕੋਈ ਬਾਈ ਮੀਂਹ ਵਿੱਚ ਬਾਹਰ ਖੜਾ ਰੱਖਦਾ, ਕੋਈ ਸਾਰੀ ਸਾਰੀ ਰਾਤ ਬਾਈ ਇੱਦਾਂ ਬੰਦੇ ਨੂੰ ਬਿਠਾਈ ਰੱਖਦੇ ਕਿ ਆਨੇ ਆਨੇ ਆ ਕਿ ਬਾਹਰ ਆਉਂਦੇ ਆ ਬਾਈ।
ਗੱਲ ਉਹ ਬਈ ਉਹੀ ਆ ਗਈ, ਪੋਡਕਾਸਟ ਦੇ ਵਿੱਚ ਕਹਿ ਰਿਹਾ ਹੁੰਦਾ, ਕਹਿੰਦਾ ਜਿਹੜਾ ਮੇਰੇ ਘਰੇ ਆਉਂਦੇ ਕੋਈ ਗਾਣਾ ਲੈ ਕੇ ਆਉਂਦਾ, ਕਹਿੰਦਾ ਮੈਨੂੰ ਕਿਰਾਇਆ ਦੇ ਕੇ ਵੀ ਭੇਜਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ ਜੀ।
ਬਾਈ ਜੀ ਦੀਪ ਬੱਲਰਾਂ ਬਾਈ ਤੁਹਾਡੇ ਕੀ ਲੱਗਦੇ ਆ ਬਾਈ?
ਹਾਂਜੀ। ਮੇਰੇ ਭਰਾ ਲੱਗਦੇ ਨੇ ਜੀ।
ਜੀ ਬਾਈ ਜੀ ਜੋ ਗੀਤ ਦਾ ਰੌਲਾ ਪਿਆ ਹੋਇਆ ਹੈ ਬਾਈ, ਉਹ ਕੀ ਚੱਕਰ ਹੈ ਬਾਈ ਜੀ?
ਹਾਂ ਹਾਂ ਵੀਰੇ। ਉਹ ਗੀਤ ਦਾ ਵੀਰੇ ਅੱਜ ਤੋਂ ਪਹਿਲਾਂ ਇੱਕ ਗਾਣਾ ਆਇਆ ਸੀਗਾ, ਸਨਿਫ ਗਾਣਾ ਜਿਹੜਾ ਐਲੀ ਮਾਂਗਟ ਦੇ ਵੱਡੇ ਗਰੇਵਾਲ ਨੇ ਗਾਤਾ ਸੀਗਾ।
ਜੀ
ਉਹ ਗਾਣਾ ਅਸੀਂ ਨੇ ਉਹਨਾਂ ਨੂੰ ਜਦੋਂ ਉਹਨਾਂ ਨੇ ਗਾਣਾ ਕਰਿਆ ਉਦੋਂ ਸਾਲ ਪਹਿਲਾਂ ਭੇਜਿਆ ਹੋਇਆ ਸੀਗਾ। ਉਦੋਂ ਅਸੀਂ ਨੇ ਉਹਨਾਂ ਨੂੰ ਇਹ ਕਹਿ ਕੇ ਭੇਜੀ ਵੀ ਸਾਨੂੰ ਹਾਂ ਨਾ 'ਚ ਦੱਸੋ ਵੀ ਅਸੀਂ ਨੇ ਗਾਣਾ ਕਰਨਾ ਹੈਗਾ ਕਿ ਨਾ। ਉਦੋਂ ਸਾਨੂੰ ਉਹਨਾਂ ਦਾ ਕੋਈ ਵੀ ਰਿਪਲਾਈ ਨਹੀਂ ਆਇਆ ਹੈਗਾ ਵੀ ਗਾਣਾ ਅਸੀਂ ਨੇ ਕਰਨਾ ਕਿ ਨਾ।
ਜੀ
ਉਦੋਂ ਬਾਅਦ ਸਾਨੂੰ ਸਾਲ ਬਾਅਦ ਪਤਾ ਲੱਗਿਆ ਜਦੋਂ ਉਹਨਾਂ ਨੇ ਗਾਣਾ ਕੱਢਿਆ, ਉਹਨਾਂ ਦੀ ਐਲਬਮ ਦੇ ਵਿੱਚ ਗਾਣਾ ਆਇਆ, ਠੀਕ ਹੈ, ਸਾਨੂੰ ਉਦੋਂ ਹੀ ਪਤਾ ਲੱਗੇ ਵੀ ਇਹਨੇ ਇਹ ਗਾਣਾ ਕਰਤਾ। ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਕਨੈਕਟ ਕਰਿਆ, ਦੀਪ ਨੇ ਉਹਨਾਂ ਨਾਲ ਕਨੈਕਟ ਕਰਿਆ ਵੀ ਦੱਸੋ ਵੀ ਇਹ ਗਾਣਾ ਤੁਸੀਂ ਮੇਰਾ ਕਰਤਾ।
ਜੀ।
ਉਹ ਕਹਿੰਦੇ ਵੀ ਆਪਾਂ ਮਿਲ ਲੈਂਦੇ ਹਾਂ। ਐਲੀ ਕਹਿੰਦਾ ਵੀ ਆਪਾਂ ਮਿਲ ਕੇ ਗੱਲ ਕਰ ਲੈਂਦੇ ਹਾਂ। ਦੀਪ ਨੇ ਵੀ ਕਿਹਾ ਵੀ ਚੱਲ, ਕਹਿੰਦਾ ਐਂ ਕਰ, ਕਹਿੰਦਾ ਵੀ ਆਪਾਂ ਮਿਲ ਲੈਂਦੇ ਹਾਂ। ਦੀਪ ਚੰਡੀਗੜ੍ਹ ਸੀਗਾ, ਚੰਡੀਗੜ੍ਹ ਤੋਂ ਉਹਨਾਂ ਨੂੰ ਬੁਲਾ ਲਿਆ ਖੰਨੇ। ਜਦੋਂ ਖੰਨੇ ਪਹੁੰਚੇ, ਉਹ ਕਹਿੰਦੇ ਵੀ ਸਾਨੂੰ ਤਾਂ ਕੰਮ ਹੋ ਗਿਆ ਵੀ ਇੱਥੇ ਚੰਡੀਗੜ੍ਹ ਜਾਣਾ।
ਜੀ।
ਦੀਪ ਕਹਿੰਦਾ ਵੀ ਚਲੋ ਐਂ ਕਰੋ, ਕਹਿੰਦਾ ਵੀ ਚੱਲ ਮੈਂ ਚੰਡੀਗੜ੍ਹ ਹੀ ਆ ਗਿਆ। ਉਹ ਚੰਡੀਗੜ੍ਹ ਵਗ ਗਿਆ।
ਜੀ।
ਚੰਡੀਗੜ੍ਹ ਤੋਂ ਬਾਅਦ ਜਦੋਂ ਉਹਨੇ ਜਾ ਕੇ ਫੋਨ ਕਰਿਆ ਵੀ ਦੱਸੋ ਮੈਂ ਕਿੱਥੇ ਆਵਾਂ, ਉਹ ਕਹਿੰਦੇ ਵੀ ਐਂ ਕਰੋ, ਕਹਿੰਦੇ ਅਸੀਂ ਤਾਂ ਰਸਤੇ ਦੇ ਵਿੱਚੋਂ ਮੁੜ ਗਏ। ਐਲੀ ਕਹਿੰਦਾ ਕਹਿੰਦਾ ਵੀ ਰਸਤੇ ਦੇ ਵਿੱਚੋਂ ਮੁੜ ਗਏ, ਅਸੀਂ ਤਾਂ ਉੱਥੇ ਵਗ ਗਏ, ਖੰਨੇ ਵਗ ਗਏ ਦੁਬਾਰ ਤੋਂ।
ਜੀ। ਜੀ।
ਉਹਨੇ ਵਾਪਸ ਖੰਨੇ ਵਗ ਗਏ। ਐਲੀ ਦਾ ਭਾਈ ਗੱਲ ਕਰ ਰਿਹਾ ਸੀਗਾ, ਐਲੀ ਦਾ ਚਚੇਰਾ ਭਾਈ ਹੈ, ਚਾਚੇ ਦਾ ਮੁੰਡਾ।
ਜੀ।
ਉਹ ਗੱਲ ਕਰਦੇ ਜਦੋਂ ਉਹ ਖੰਨੇ ਪਹੁੰਚੇ, ਇਹ ਵੀ ਖੰਨੇ ਵਗ ਗਏ। ਉਹ ਕਹਿੰਦੇ ਵੀ ਇਹ ਮਿਲ ਨਹੀਂ ਸਕਦੇ ਹੈਗੇ ਤੁਹਾਨੂੰ।
ਜੀ।
ਬਾਅਦ ਚ ਇਹਨਾਂ ਦੀ ਜਦੋਂ ਬਹਿਸ ਹੋਈ ਆਪਸ ਦੇ ਵਿੱਚ, ਇਹ ਜਿਹਦੇ ਨੇ ਆਪਸ ਦੇ ਵਿੱਚ ਦੀਪ ਨੇ ਕਿਹਾ, ਕਹਿੰਦਾ ਕੋਈ ਨਾ, ਕਹਿੰਦਾ ਮੈਂ ਤੈਨੂੰ ਦੇਖ ਲੂੰਗਾ, ਵੀ ਤੈਨੂੰ ਗਾਣਿਆਂ ਦੇ ਵਿੱਚ ਦੇਖ ਲੈ, ਜਿਵੇਂ ਮਰਜ਼ੀ ਚਾਹੇ ਊਂ ਦੇਖ ਲੈ, ਕਹਿੰਦਾ ਮੈਂ ਦੇਖ ਲੂੰ।
ਜੀ।
ਚਲੋ ਉਹਦੇ ਖਿਲਾਫ ਹੀ ਹੁਣ ਗਾਣਾ ਕੱਢਿਆ ਸਨਫ।
ਸਨਫ।
ਹਾਂਜੀ,
ਇਹ ਦੀਪ ਬਾਈ ਕਿੱਥੇ ਹੈ ਇਸ ਟਾਈਮ ਜੀ?
ਦੀਪ ਬਲਰਾ ਵੀਰੇ ਕੈਨੇਡਾ 'ਚ ਹੈ।
ਜੀ। ਕਿੰਨਾ ਕੁ ਸਾਲ ਹੋ ਗਏ ਬਾਈ ਗਏ ਨੂੰ?
ਉਹਨੂੰ ਗਏ ਨੂੰ ਤਿੰਨ ਚਾਰ ਸਾਲ ਹੋ ਗਏ।
ਜੀ। ਬਾਈ ਕਦੋਂ ਕੁ ਗਾਣਾ ਦਿੱਤਾ ਸੀਗਾ ਬਾਈ ਉਹਨਾਂ ਨੇ?
ਇਹ ਗਾਣਾ ਉਹਨਾਂ ਦੇ ਬਾਹਰ ਜਾਣ ਤੋਂ ਪਹਿਲਾਂ ਦਿੱਤਾ ਹੋਇਆ ਜੀ, ਜਦੋਂ ਗਾਣਾ ਆਇਆ ਉਦੋਂ ਸਾਲ ਪਹਿਲਾਂ ਦਿੱਤਾ ਹੋਇਆ ਗਾਣਾ ਵੀਰੇ ਇਹ।
ਜੀ। ਬਈ ਇਹਦੇ ਵਿੱਚ ਕੀ ਇੱਦਾਂ ਦਾ ਰੌਲਾ ਰਿਹਾ ਕਿ ਬਾਈ ਉਸ ਟਾਈਮ ਬਾਈ ਨੇ ਕੀਤਾ ਹੀ ਨਹੀਂ ਜਾਂ ਕੀ ਇੱਦਾਂ ਉਹਨਾਂ ਦਾ ਗਾਣਾ?
ਹੂੰ ਰੌਲਾ ਨਾ ਤਾਂ ਉਹਨਾਂ ਨੇ ਸਾਨੂੰ ਦੱਸ ਕੇ ਗਾਣਾ ਕਰਿਆ ਹੈਗਾ ਵੀ ਅਸੀਂ ਨੇ ਗਾਣਾ ਕਰਨਾ ਹੋਰ ਕਰਨਾ, ਨਾ ਤਾਂ ਉਹਨਾਂ ਨੇ ਦੱਸਿਆ ਹੈਗਾ, ਠੀਕ ਹੈ।
ਜੀ।
ਉਦੋਂ ਬਾਅਦ ਗਾਣਾ ਕਰਕੇ ਇਹਨੇ ਗਾਣਾ ਕਰਤਾ, ਗਾਣਾ ਸੁਪਰ ਡੁਪਰ ਹਿੱਟ ਗਿਆ।
ਕਿੰਨਾ ਕੁ ਬਾਈ ਗਿਆ ਸੁਪਰ ਹਿੱਟ?
ਇਹ ਦਸ ਮਿਲੀਅਨ ਦੇ ਲਵੇ ਵਗ ਗਿਆ ਜੀ ਇਹ।
ਜੀ।
ਇਹ ਦਸ ਮਿਲੀਅਨ ਦੇ ਲਵੇ ਵਗ ਗਿਆ ਤੇ ਉਹਨਾਂ ਨੇ ਕੋਈ ਉਹ ਨਹੀਂ ਕਰਿਆ ਹੈਗਾ, ਇੱਕੋ ਸਮਾਨ ਦੇ ਛਕੇ ਹੋਏ ਹੁੰਦੇ ਨੇ, ਠੀਕ ਹੈ। ਉਹਨਾਂ ਨੇ ਕੋਈ ਗੱਲ ਨਹੀਂ ਕਰੀ ਵੀ ਜਿਹਨੇ ਗਾਣਾ ਲਿਖਿਆ ਹੋਵੇ, ਜਿਹਨੇ ਸਾਨੂੰ ਹਿੱਟ ਕਰਿਆ, ਗਾਣਾ ਦਸ ਮਿਲੀਅਨ ਚ ਵਗ ਗਿਆ, ਉਹਨੇ ਕੋਈ ਵੀ ਗੱਲ ਨਹੀਂ ਕਰੀ ਹੈਗੀ।
ਜੀ।
ਉਦੋਂ ਬਾਅਦ ਕੁਛ ਵੀ ਨਹੀਂ ਪੁੱਛਿਆ ਗਿਆ, ਉਹ ਆਪ ਕਰੀ ਗਿਆ।
ਪੁੱਛਿਆ ਨਹੀਂ ਬਾਈ ਨੂੰ ਕਿ ਗਾਣਾ ਵੀ ਕਰ ਲਈਏ ਕਿ ਨਾ ਕਰ?
ਉਹਨਾਂ ਨੂੰ ਕਹਿੰਦਾ ਵੀ ਆਪਾਂ ਅੱਗੇ ਪ੍ਰੋਜੈਕਟ ਕਰ ਲੈਂਦੇ ਹਾਂ, ਕਹਿੰਦਾ ਮੈਂ ਕੋਈ ਐ ਨਹੀਂ ਹੈ ਵੀ ਪੈਸੇ ਦਾ ਭੁੱਖ ਵੀ ਮੈਂ ਪੈਸੇ ਲੂੰਗਾ। ਐਲੀ ਪੋਡਕਾਸਟਾਂ ਦੇ ਵਿੱਚ ਬਣਦਾ ਸ਼ਰੀਫ ਆ, ਉਹ ਕਹਿੰਦਾ ਵੀ ਜਿਹੜਾ ਵੀ ਮੇਰੇ ਘਰੇ ਆਉਂਦਾ ਮੈਂ ਉਹਨੂੰ ਕਿਰਾਏ ਵੀ ਦੇ ਕੇ ਭੇਜਦਾ। ਚਲੋ ਉਹ ਦੀਪ ਹੈ, ਕਿਰਾਏ ਦਾ ਭੁੱਖਾ ਨਹੀਂ ਦੀਆ, ਉਹਦਾ ਜਿਹੜਾ ਗਾਣਾ ਹੈ ਉਹਨੂੰ ਦਿੱਤਾ ਹੋਇਆ, ਉਹ ਉਹਦੇ ਖਾਤਰ ਗਈ ਵੀ ਮੇਰਾ ਗਾਣਾ ਸੁਪਰ ਡੁਪਰ ਹਿੱਟ ਗਿਆ, ਵੀ ਉਹਦੇ ਬਾਰੇ ਦੱਸ ਤੂੰ ਮੈਨੂੰ।
ਜੀ।
ਚਲੋ ਉਹ ਐਲੀ ਨੇ ਕੀ ਕਰਿਆ, ਐਲੀ ਨੇ ਕੁਛ ਨਹੀਂ ਕਰਿਆ ਗਿਆ, ਐਲੀ ਨਾ ਮਿਲਿਆ ਹੈਗਾ, ਨਾ ਉਹਨੇ ਕੋਈ ਗੱਲਬਾਤ ਕਰੀ ਹੈਗੀ। ਐਲੀ ਬੁਲਾਈ ਗਿਆ, ਇੱਕ ਧੱਕੇ ਖਵਾਈ ਗਿਆ ਉਹਨੂੰ, ਤੋ ਧੱਕੇ ਖਵਾਈ ਗਿਆ।
ਜੀ।
ਉਦੋਂ ਬਾਅਦ ਇਹ ਗੱਲ ਛਿੜੀ ਆ, ਉਦੋਂ ਬਾਅਦ ਇਹ ਕਹਿੰਦਾ ਕਹਿੰਦਾ ਕੋਈ ਨਾ, ਕਹਿੰਦਾ ਵੀ ਚੱਲ ਆਪਾਂ ਦੇਖ ਲਾਂਗੇ। ਉਦੋਂ ਬਾਅਦ ਸਨਫ ਗਾਣਾ ਕੱਢਿਆ। ਉਹ ਪੋਡਕਾਸਟਾਂ ਦੇ ਵਿੱਚ ਐਲੀ ਬਣਦੇ ਆਪਦੇ ਆਪ ਨੂੰ ਕਹਿੰਦਾ ਵੀ ਜਿਹੜਾ ਮੇਰੇ ਘਰੇ ਆਉਂਦਾ ਉਹਨੂੰ ਮੈਂ ਕਿਰਾਇਆ ਵੀ ਤੋਂ ਦੇ ਕੇ ਤੋਰਦਾ, ਪਰ ਉਹ ਇੱਕ ਵਾਰੀ ਵੀ ਦੀਪ ਨੂੰ ਮਿਲਿਆ ਨਹੀਂ ਹੈਗਾ।
ਬਾਈ ਜੀ ਦੋ ਸਿੰਗਰ ਸੀਗੇ, ਦੋ ਬਾਈ ਨੇ ਲੱਗਦਾ ਦੋ।
ਇੱਕ ਵੱਡਾ ਗਰੇਵਾਲ, ਵੱਡੇ ਗਰੇਵਾਲ ਨੂੰ ਉਹ ਗਾਣਾ ਨਹੀਂ ਦਿੱਤਾ ਸੀ, ਇਹਨੇ ਆਪਸ ਦੇ ਵਿੱਚ ਆਪੇ ਕਰ ਲਿਆ।
ਅੱਛਾ ਜੀ।
ਵੱਡੇ ਗਰੇਵਾਲ ਨੇ ਗਾ ਲਿਆ, ਐਲੀ ਨੇ ਗਾ ਲਿਆ।
ਜੀ।
ਵੱਡੇ ਗਰੇਵਾਲ ਨਾਲ ਕੋਈ ਗੱਲ ਨਹੀਂ ਹੋਈ ਸੀ, ਇਕੱਲੀ ਐਲੀ ਦੇ ਮੈਨੇਜਮੈਂਟ ਨਾਲ ਗੱਲ ਹੋਈ ਸੀ। ਉਹ ਕਹਿੰਦੇ ਸਾਨੂੰ ਗਾਣਾ ਭੇਜ ਦਿਓ, ਉਹਨੂੰ ਬਾਅਦ ਚ ਮੈਸੇਜ ਕਰਨ ਵੀ ਕਰਨੇ ਕਿ ਨਾ ਤੁਸੀਂ ਇੱਦਾਂ ਦੱਸੋ, ਪਰ ਉਹਨੇ ਕੁਛ ਵੀ ਨਹੀਂ ਦੱਸਿਆ ਹੈਗਾ ਉਹਨਾਂ ਨੇ, ਇਹਨੇ ਚੱਕ ਕੇ ਆਪੇ ਉਹ ਗਾਣਾ ਕਰਤਾ।
ਜੀ। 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 ਬਾਈ ਉਹ ਐਲਬਮ ਦਾ ਨੇਮ ਕੀ ਸੀਗਾ ਜਿਹੜੀ?
ਉਹ ਐਲਬਮ ਦਾ ਨਾਮ ਸੀ ਵੀਰੇ ਫੁੱਲ ਦੇਸੀ।
ਜੀ।
ਉਹਦੇ ਵਿੱਚ ਵੱਡੇ ਵੱਡੇ ਆਰਟਿਸਟਾਂ ਦੇ ਗਾਣੇ ਲਿਖੇ ਹੋਏ ਸੀਗੇ, ਕਿਸੇ ਦਾ ਵੀ ਨਹੀਂ ਸੁਪਰ ਡੁਪਰ ਹਿੱਟ ਗਿਆ, ਇਕੱਲਾ ਇੱਕ ਗਾਣਾ ਹਿੱਟ ਗਿਆ, ਇਕੱਲਾ ਸਨਿਫ,
ਜੀ। ਇਹ ਬਾਈ ਦਾ ਨਾਮ ਵੀ ਲਿਆ ਵਿੱਚ ਫਿਰ ਗਾਣੇ 'ਚ?
ਇਕੱਲਾ ਦੀਪ ਨਾਮ ਲਿਆ, ਇਕੱਲਾ ਦੀਪ ਨਾਮ ਲਿਆ ਬਸ।
ਜੀ।
ਜੀ।
ਉਹਦਾ ਨਾਮ ਆ ਗਿਆ ਦੀਪ ਬੱਲਰਾ ਨਾਮ ਹੈ ਉਹਦਾ।
ਹੁਣ ਬਾਈ ਨੇ ਕਿਹੜਾ ਗਾਣਾ ਆਪਣੀ ਕੱਢਿਆ?
ਉਹ ਸਨਫ ਗਾਣਾ ਕੱਢਿਆ ਉਹਨੇ,
ਉਹ ਥੋੜ੍ਹਾ ਇੱਦਾਂ ਟਾਰਗੇਟ ਵਾਲਾ ਗਾਣਾ ਜੀ?
ਟਾਰਗੇਟ ਵਾਲੇ ਗਾਣੇ। ਉਹ ਅੱਗੇ ਵੀ ਆਣਗੇ ਟਾਰਗੇਟ ਵਾਲੇ ਗਾਣੇ ਉਹਨਾਂ ਨੂੰ, ਜਿੰਨਾ ਟਾਈਮ ਉਹ ਦੱਸਦੇ ਨਹੀਂ ਹੈਗੇ ਹਨਾ ਵੀ ਚੋਰੀ ਦਾ ਕਰੇ ਹੈ, ਅੱਗੇ ਵੀ ਟਾਰਗੇਟ ਵਾਲੇ ਗਾਣੇ ਉਹਨਾਂ ਨੂੰ ਆਣਗੇ।
ਜੀ ਕੁਛ ਜੀ। ਬਾਈ ਲੱਗਿਆ ਹੋਇਆ। ਹੋਰ ਕਿੰਨੇ ਕੁ ਬਾਈ ਤੁਹਾਡੇ ਕੋਲ ਗਾਣੇ ਇਸ ਟਾਈਮ ਪਏ ਨੇ ਜਿਹੜੇ ਕਰਨੇ ਵਾਲੇ ਨੇ?
ਗਾਣੇ ਦਾ ਵੀ ਵਾਹਵਾ ਪਏ ਨੇ ਹਨਾ, ਵੀ ਐਂ ਲਾ ਲਓ ਤੁਸੀਂ ਡੇਢ ਸੌ ਪਲੱਸ ਗਾਣਾ ਪਏ ਹੈ ਉਹਦੇ ਲਈ, ਕਿਉਂ ਲਿਖਦਾ ਵਾਹਵਾ ਟਾਈਮ ਦਾ ਗਿਆ। ਪਰ ਉਹਨੇ ਇੱਕ ਹੁਣ ਹਿੰਮਤ ਉਹ ਕਰ ਰੱਖੀ ਵੀ ਗਾਣਾ ਕਿਸੇ ਨੂੰ ਵੀ ਦੇਣਾ ਨਹੀਂ ਹੈਗਾ, ਵੀ ਜਿਹੜਾ ਵੀ ਗਾਣਾ ਕਰਨੇ ਉਹ ਆਪ ਕਰਨੇ ਗਾਣਾ।
ਜੀ। ਜੀ। ਬਾਈ ਜੀ ਦੇ ਘਰ ਦੇ ਹਾਲਾਤ ਉਸ ਟਾਈਮ ਕਿਵੇਂ ਦੇ ਸੀਗੇ ਜਦੋਂ ਬਾਈ?
ਘਰ ਦੇ ਹਾਲਾਤ ਨੇ ਇੱਦਾਂ ਸੀਗਾ ਹਨਾ ਵੀ ਇੱਕ ਐਵੇਂ ਨਹੀਂ ਕਹਿ ਸਕਦੇ ਵੀ ਜ਼ਿਆਦਾ ਹਾਈ ਫਾਈ ਸੀਗੇ, ਉਹ ਇੱਕ ਆਮ ਜੇ ਆਪਣਾ ਜਿਵੇਂ ਜ਼ਿਮੀਂਦਾਰ ਪਰਿਵਾਰ ਕਹਿ ਦਿੰਦੇ ਆ ਪੰਜ ਸੱਤ ਕਿੱਲਿਆਂ ਵਾਲੇ, ਉਹ ਪਰਿਵਾਰ 'ਚੋਂ ਉੱਠ ਕੇ ਕਰਜ਼ਾ ਚੱਕ ਕੇ ਉਹ ਕੈਨੇਡਾ ਗਿਆ।
ਜੀ।
ਕੈਨੇਡਾ ਜਾ ਕੇ ਪਹਿਲਾਂ ਉਹਨੇ ਕਰਜ਼ਾ ਤਾਰਿਆ, ਉਸ ਤੋਂ ਬਾਅਦ ਉਹਨੇ ਗਾਣਾ ਕੱਢਿਆ ਗੈਸ, ਉਹ ਲੱਖ ਪਲੱਸ ਵਗ ਗਿਆ।
ਜੀ।
ਉਦੋਂ ਬਾਅਦ ਏ ਬੀ ਸੀ ਗਾਣਾ ਕੱਢਿਆ ਅਤੇ ਹੁਣ ਇਹ ਤੀਜਾ ਗਾਣਾ ਇਹ ਕੱਢਿਆ ਉਹਨੂੰ ਰਿਪਲਾਈ ਦੇ ਵਿੱਚ ਸਨਫ।
ਜੀ। ਬਾਈ ਜੀ, ਜੋ ਬਾਈ ਬਾਈ ਦੀ ਪ੍ਰੋਫਾਈਲ ਸਾਂਭਦੇ ਹੋ ਇੰਸਟਾਗ੍ਰਾਮ ਦੀ, ਉਹ ਤੁਸੀਂ ਸਾਂਭਦੇ ਹੋ?
ਮੈਂ ਸਾਂਭਦਾ ਜੀ।
ਜੀ।
ਹੂੰ।
ਬਾਈ ਕੋਈ ਤੁਹਾਨੂੰ ਫੋਨ ਜਾਂ ਮੈਸੇਜ ਆਇਆ ਹੋਵੇ ਉਹਨਾਂ ਵੱਲੋਂ ਜਾਂ ਕੋਈ ਧਮਕੀ ਥੋ ਜੀ, ਕੋਈ ਰਿਪਲਾਈ?
ਨਹੀਂ, ਹਾਲੇ ਤੱਕ ਕੋਈ ਫੋਨ ਮੈਸੇਜ ਨਹੀਂ ਆਇਆ ਹੈਗਾ ਉਹਨਾਂ ਦਾ। ਨਹੀਂ, ਚੋਰ ਥੋੜ੍ਹੀ ਰਿਪਲਾਈ ਕਰਨਗੇ ਹੈ ਨਾ, ਉਹ ਥਾਣੇ 'ਚ ਜਾ ਕੇ ਥੋੜ੍ਹੀ ਨਾ ਕਹਿ ਦੇਣਗੇ ਵੀ ਅਸੀਂ ਚੋਰ ਆ, ਅਸੀਂ ਰਿਪਲਾਈ ਉਹ ਕਰ ਰਹੇ ਹਾਂ ਵੀ ਅਸੀਂ ਨੇ ਚੋਰੀ ਕੀਤੀ, ਉਹ ਜਾ ਕੇ ਥੋੜ੍ਹੀ ਨਾ ਦੱਸਣਗੇ।
ਜੀ। ਹੋਰ ਮਾਤਾ ਹੁਣੀ ਉਹਨਾਂ ਦੇ ਤੁਸੀਂ ਦੱਸ ਰਹੇ ਸੀ ਕੁਛ ਕਿ ਬਿਮਾਰ ਸੀਗੇ ਉਹਨਾਂ ਦੇ ਮਾਤਾ ਜੀ?
ਮਾਤਾ ਹੋਰੀ ਉਦੋਂ ਬਿਮਾਰ ਸੀ ਜਦੋਂ ਚੰਡੀਗੜ੍ਹ ਸੀਗਾ, ਉਹਨੇ ਕਿਹਾ ਸੀਗਾ, ਕਹਿੰਦਾ ਵੀ ਮੈਂ ਮਿਲਣ ਆ ਜਾਂਦਾ। ਐਲੀ ਨੂੰ ਕਿਹਾ ਸੀਗਾ, ਐਲੀ ਕਹਿੰਦਾ ਵੀ ਆ ਜਾ, ਕਹਿੰਦਾ ਖੰਨੇ ਆ ਜਾ। ਉਹ ਖੰਨੇ ਗਏ, ਮੈਂ ਤੁਹਾਨੂੰ ਦੱਸ ਕੇ ਹਟਿਆ ਹੁਣ ਵੀ ਉਹਨਾਂ ਨੇ ਦੋ ਤਿੰਨ ਗੇੜੇ ਮਰਾਤੇ ਸੀਗੇ। ਉਦੋਂ ਬਾਅਦ ਉਹਨਾਂ ਦੀ ਜਦੋਂ ਬਹਿਸ ਹੋਈ ਹੈ।
ਜੀ। ਬਾਈ ਜੀ, ਇਹ ਛੋਟੇ ਸਿੰਗਰਾਂ ਨਾਲ ਬਾਈ ਐਵੇਂ ਕਿਵੇਂ ਦਾ ਧੱਕਾ ਹੁੰਦਾ ਕਿ ਵੱਡੇ ਸਿੰਗਰਾਂ ਨੂੰ ਨਹੀਂ ਬਾਈ ਇੱਦਾਂ ਹੁੰਦਾ ਧੱਕਾ?
ਧੱਕਾ ਤਾਂ ਇੱਦਾਂ ਹੁੰਦਾ ਹੈ ਨਾ ਛੋਟੇ ਸਿੰਗਰਾਂ ਵੀ ਇਹ ਅੱਗੇ ਨਾ ਆ ਜਾਣਾ, ਜਿਵੇਂ ਉਹਨਾਂ ਨੂੰ ਪਤਾ ਦੀ ਹੈ ਵੀ ਗਾਣੇ ਲਿਖਦਾ ਇਹ, ਇਹਨਾਂ ਦਾ ਇਹਦਾ ਗਾਣਾ ਸੁਪਰ ਡੁਪਰ ਹਿੱਟ ਵਗ ਗਿਆ, ਵੀ ਜੇ ਹੁਣੇ ਇਹਨੂੰ ਕਹਿ ਤਾ ਸ਼ਾਬਾਸ਼ ਦੇਤੀ ਵੀ ਅੱਗੇ ਹੋਰ ਚੰਗੇ ਗਾਣੇ ਲਿਖ ਲੂਗਾ।
ਜੀ। ਜੀ।
ਉਹਨਾਂ ਨੇ ਤਾਂ ਕਰਕੇ ਉਹਦੇ ਨਾਲ ਨਾ ਮਿਲੇ ਹੈਗੇ ਨਾ ਕਰੇ ਹੈਗੇ, ਉਹ ਆਪਦਾ ਚੁੱਪ ਕਰਕੇ ਬਹਿ ਗਏ ਬਸ, ਵੀ ਉਹਨਾਂ ਨੇ ਸਿੱਧਾ ਜਵਾਬ ਦੇ ਦਿੱਤਾ ਵੀ ਅਸੀਂ ਤਾਂ ਮਿਲਦੇ ਨਹੀਂ ਹੈਗੇ।
ਜੀ। ਜੀ। ਬਾਈ ਜੀ, ਜੋ ਗਾਣੇ ਵਿੱਚ ਬਾਈ ਗਾਲ ਕੱਢੀ ਗਈ ਹੈ ਬਾਈ, ਉਹ ਕੱਢਣੀ ਜ਼ਰੂਰੀ ਸੀਗੀ ਜੀ?
ਕੱਢਣੀ ਇੱਦਾਂ ਵੀ ਉਹ ਲੋਕਾਂ ਨੂੰ ਤਾਂ ਕੱਢੀ ਨਹੀਂ ਹੈਗੀ, ਗਾਲ ਕੱਢਣ ਵਾਲੇ ਨੂੰ ਕੱਢੀ ਹੈ, ਜਿਹਨੂੰ ਕੱਢਣੀ ਚਾਹੀਦੀ, ਜਿਹੜੇ ਚੋਰ ਨੇ।
ਹੋਰ ਬਾਈ ਜੀ ਦੇ ਘਰ ਦੇ ਵਿੱਚ ਕੌਣ ਕੌਣ ਨੇ?
ਘਰ ਦੇ ਵਿੱਚ ਉਹਦੇ ਮਾਤਾ ਪਿਤਾ ਨੇ, ਉਹ ਹੋਏ
ਜੀ, ਦੋ ਹੀ ਜਣੇ ਨੇ ਬਾਈ ਜੀ?
ਤਿੰਨੇ, ਹਾਂ ਦੋਏ ਦੋ ਮਾਤਾ ਪਿਤਾ ਹੋ ਗਏ, ਤੀਜਾ ਉਹ ਹੋ ਗਿਆ।
ਜੀ। ਜੀ। ਕੋਈ ਭੈਣ ਭਰਾ ਬਾਈ ਜੀ?
ਨਹੀਂ ਨਹੀਂ ਕੋਈ
ਕੋਈ ਹੁਣ ਨਵਾਂ ਬਾਈ ਰਿਪਲਾਈ ਜਾਂ ਕੁਛ ਤੁਹਾਨੂੰ ਲੱਗਦਾ ਕਿ ਕਿਵੇਂ ਦਾ ਬਾਈ ਗਾਣੇ ਆ ਰਹੇ ਤੁਹਾਡੇ ਅੱਗੇ, ਕੋਈ ਟਾਰਗੇਟ ਵਾਲੇ ਜਾਂ ਕੋਈ ਪਿਆਰ ਵਾਲੇ ਜਾਂ ਕੋਈ?
ਨਵਾਂ ਰਿਪਲਾਈ। ਟਾਰਗੇਟ ਵਾਲੇ ਵੀ ਆਣਗੇ, ਪਿਆਰ ਵਾਲੇ ਵੀ ਆਣਗੇ, ਦੂਜੇ ਵੀ ਆਣਗੇ।
ਬਾਈ ਜੀ, ਭਾਈ ਦੀ ਕੀ ਵੈਲਿਊ ਬਾਈ ਲਾਈਫ ਵਿੱਚ, ਬਾਈ ਕਿੰਨਾ ਕੁ ਬਾਈ ਜ਼ਰੂਰੀ ਆ ਭਾਈ ਹੋਣਾ?
ਬਈ ਉਹਦਾ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਵੈਲਿਊ ਹੈ। ਜੇ ਉਹਦੀ ਵੈਲਿਊ ਨਾ ਹੁੰਦੀ ਮੈਂ ਅੱਜ ਉਰੇ ਥੋੜ੍ਹਾ ਨਾ ਬੈਠਿਆ ਹੁੰਦਾ। ਉਹ ਇੱਕ ਸਿੰਗਰ ਦੇ ਟਾਈਪ ਨਾਲ ਬਣੇ, ਉਹ ਸਿੰਗਰ ਬਣਿਆ, ਉਹ ਗਾਣੇ ਲਿਖਣ ਲੱਗਿਆ। ਉਹਨੇ ਜਿਨ੍ਹਾਂ ਨੂੰ ਗਾਣੇ ਦਿੱਤੇ ਨੇ ਉਹਦੇ ਗਾਣੇ ਹਿੱਟ ਵੀ ਹੋਏ ਨੇ ਹੁਣ ਤੱਕ।
ਜੀ।
ਜੇ ਉਹਦੇ ਗਾਣੇ ਹਿੱਟ ਹੋਏ ਨੇ ਤਾਂ ਹੀ ਉਹ ਆਪ ਕੱਢਣ ਲੱਗਿਆ। ਇੱਕ ਵਾਰ ਤਾਂ ਉਹਨੂੰ ਇੱਦਾਂ ਹੋ ਗਿਆ ਸੀ ਵੀ ਉਰੇ ਤਾਂ ਜਿਹੜੀ ਇੰਡਸਟਰੀ ਹੈਗੀ ਇੱਕ ਚੋਰਾਂ ਦੀ ਇੰਡਸਟਰੀ ਹੈਗੀ, ਜਿਵੇਂ ਉਹਦੇ ਨਾਲ ਬਣੀ ਆ ਹੈ ਨਾ, ਵੀ ਐਲੀ ਅਤੇ ਵੱਡੇ ਨੂੰ ਜਿੱਦਾਂ ਉਹਦੇ ਨਾਲ ਬਣੀ ਆ, ਉਹਨੂੰ ਐਂ ਦਿੱਕੇ ਨਾਲ ਦਿਲ ਟੁੱਟ ਗਿਆ ਵੀ ਉਹ ਮੇਰੇ ਨਾਲ ਐਵੇਂ ਕਰਕੇ, ਪਰ ਉਹ ਦੁਬਾਰਾ ਤੋਂ ਟੁੱਟ ਕੇ ਉੱਠੇ ਉਹ। ਬਾਅਦ 'ਚ ਉਹਨੂੰ ਰਿਪਲਾਈ ਕਰਿਆ ਵੀ ਆਹ ਚੱਕੋ ਸਨਿਫ ਦਾ ਸਨਫ ਚੱਕੋ ਤੁਸੀਂ।
ਜੀ।
ਠੀਕ ਹੈ, ਉਹ ਕਰਿਆ। ਅੱਜ ਉਹਦੇ ਕਰਕੇ ਅਸੀਂ ਉਰੇ ਬੈਠੇ ਹਾਂ, ਤੁਹਾਡੇ ਨਾਲ ਪੋਡਕਾਸਟ ਕਰ ਰਹੇ ਹਾਂ। ਨਹੀਂ ਸਾਨੂੰ ਕੀ ਆ, ਅਸੀਂ ਖੇਤੀਬਾੜੀ ਵਾਲੇ ਬੰਦੇ ਆ ਗਏ, ਪਹਿਲਾਂ ਪੜ੍ਹੇ ਆ ਫਿਰ ਖੇਤੀਬਾੜੀ ਕਣੀ ਹੋ ਗਏ। ਨਹੀਂ ਸਾਨੂੰ ਤਾਂ ਇੱਦਾਂ ਦਾ ਕੋਈ ਚੱਕਰ ਹੀ ਨਹੀਂ ਸੀਗਾ, ਸਾਨੂੰ ਤਾਂ ਪਤਾ ਹੀ ਨਹੀਂ ਦੀ ਇਹ ਲਾਈਨ ਬਾਰੇ।
ਬਾਈ ਫੇਮ ਲਈ ਨਹੀਂ ਬੈਠੇ ਇੱਥੇ ਫੇਮ ਲਈ?
ਨਹੀਂ, ਫੇਮ ਲਈ ਨਹੀਂ ਬੈਠੇ, ਇੱਕ ਭਾਈ ਲਈ ਬੈਠੇ ਵੀਰੇ। ਉਹ ਸਾਡਾ ਭਾਈ ਹੈ, ਹੈ ਨਾ, ਉਹਦੇ ਖਾਤਰ ਸਾਡਾ ਸਾਰਾ ਕੁਛ ਪਿਆਰਾ ਨਹੀਂ ਹੈਗੇ ਸਾਨੂੰ, ਉਹ ਪਿਆਰਾ ਹੈ ਸਾਨੂੰ, ਇੱਕੋ ਸਾਨੂੰ ਪਿਆਰ ਹੈ ਉਹ, ਤਾਂ ਕਰਕੇ ਅਸੀਂ ਉਰੇ ਬੈਠੇ ਹਾਂ। ਸੋ ਉਹਨੂੰ ਐ ਇੱਦਾਂ ਵੀ ਹੈ ਨਾ, ਉਹ ਸਿੰਗਿੰਗ ਲਾਈਨ ਦੇ ਵਿੱਚ ਸਾਨੂੰ ਵੀ ਇਹ ਚੀਜ਼ ਹੈ ਵੀ ਸਿੰਗਿੰਗ ਲਾਈਨ ਦੇ ਵਿੱਚ ਉਹ ਅੱਗੇ ਜਾਵੇ, ਉਹਨੂੰ ਰਿਪਲਾਈ ਚਾਹੇ ਹੁਣ ਕੀਤੇ ਨੇ ਉਹਨਾਂ ਨੂੰ, ਪਰ ਅੱਗੇ ਵੀ ਕਰਦੇ ਰਵਾਂਗੇ ਜਿੰਨਾ ਚਿਰ ਉਹ ਸੱਚ ਨਹੀਂ ਮੰਨਦੇ ਹੈਗੇ।
ਬਾਈ ਜੀ। ਜੀ ਬਾਈ ਜੀ ਕੀ
ਜਿਹੜੀ ਚੋਰੀ ਵਾਲੀ ਚੀਜ਼ ਆ ਗਈ, ਜਿੰਨਾ ਚਿਰ ਉਹ ਸੱਚ ਨਹੀਂ ਮੰਨਦੇ ਹੈਗੇ ਉਨਾ ਚਿਰ ਇੱਦਾਂ ਹੀ ਚੱਲਦਾ ਰਹੂਗਾ। ਜਿਹੜੀ ਗੱਲ ਆ ਗਈ ਵੀ ਐਲੀ ਤੇ ਵੱਡਾ, ਉਹ ਗੱਲ ਸੱਚ ਆ ਗਈ ਵੀ ਬਿਨਾਂ ਪੁੱਛੇ ਗਾਣਾ ਕੀਤਾ ਹੋਰ ਕੀਤਾ। ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਉਹਨਾਂ ਬਾਰੇ ਵੀ ਉਹ ਗੱਲ ਆ ਗਈ ਜਿਹੜੀ ਚੋਰੀ ਵਾਲੀ ਗੱਲ ਆ ਗਈ। ਚਲੋ ਉਹਨਾਂ ਨੂੰ ਕਹੀਏ ਵੀ ਕਿ ਆਪਾਂ ਨਸ਼ੇੜੀ ਬੰਦੇ ਨੇ, ਉਹ ਤਾਂ ਉਹ ਤਾਂ ਉਹਦਾ ਕਹਿਣਾ ਸਮਾਨ ਛੱਕ ਕੇ ਉਹਨਾਂ ਨੂੰ ਨਾ ਤਾਂ ਸੁਰਤ ਰਹਿੰਦੀ ਨਾ ਹੋਰ ਆ, ਉਹਨੂੰ ਕਹਿ ਵੀ ਕੀ ਸਕਦੇ ਹਾਂ ਹੁਣ ਆਪਾਂ ਉਹਨਾਂ ਨੂੰ।
ਜੀ।
ਪਰ ਇੱਦਾਂ ਵੀ ਇੱਕ ਚੀਜ਼ ਸੋਚਣ 'ਚ ਆ ਗਈ, ਦਸ ਮਿਲੀਅਨ 'ਤੇ ਗਾਣਾ ਵਗ ਗਿਆ, ਇੱਕ ਉਹਦੀ ਬੰਦੇ ਦੀ ਕਦਰ ਕਰਨੀ, ਹੈ ਨਾ।
ਜੀ।
ਹੁਣ ਉਰੇ ਪੋਡਕਾਸਟ ਦੇ ਵਿੱਚ ਮੈਂ ਬੈਠੇ ਹਾਂ, ਠੀਕ ਹੈ, ਤੁਹਾਡੇ ਲਵੇ ਬੈਠੇ ਹਾਂ, ਹੈ ਨਾ, ਅੱਗੇ ਦਾ ਕੀ ਪਤਾ ਪੋਡਕਾਸਟ ਦਾ ਆਪਾਂ ਨੂੰ, ਪਰ ਅੱਗੇ ਦਾ ਉਹਨੂੰ ਵੀ ਨਹੀਂ ਪਤਾ ਵੀ ਮੇਰਾ ਗਾਣਾ ਇੰਨਾ ਜ਼ਿਆਦਾ ਸੁਪਰ ਡੁਪਰ ਹਿੱਟ ਜਾਊਗਾ।
ਜੀ।
ਪਰ ਜਦ ਸੁਪਰ ਡੁਪਰ ਹਿੱਟ ਗਿਆ, ਉਹਦੇ ਨਾਲ ਗੱਲ ਕਰੀ ਹੈ, ਉਦੋਂ ਬਾਅਦ ਸਾਰਾ ਕੁਛ ਉਹ ਹੋਇਆ, ਉਹਨਾਂ ਨੇ ਇਗਨੋਰ ਕੀਤਾ, ਹੋਰ ਘਰੇ ਬੁਲਾ ਬੁਲਾ ਕੇ ਗੇੜੇ ਮਰਾਤੇ। ਉਹ ਆਪਾਂ ਜਿਹੜੀ ਗੱਲ ਪਹਿਲਾਂ ਵੀ ਕਰੀ ਹੈ, ਉਹ ਗੱਲ ਆ ਗਈ।
ਜੀ ਬਾਈ ਜੀ ਕੀ ਬਾਈ ਇੰਨੀ ਕੁ ਬਾਈ ਮਜਬੂਰੀ ਰਹੀ ਸੀ ਬਾਈ ਜਿਹੜਾ ਕੈਮਰੇ ਅੱਗੇ ਬਾਈ ਆਉਣਾ ਪਿਆ ਬਾਈ?
ਕੈਮਰੇ ਅੱਗੇ ਵੀਰੇ ਲੋਕਾਂ ਨੂੰ ਜਿਹੜਾ ਸੱਚ ਦੱਸਣਾ ਦੀ ਵੀ ਇਹ ਬੰਦੇ ਝੂਠੇ ਨੇ, ਇਹ ਜਿਹੜੇ ਪੋਡਕਾਸਟਾਂ ਦੇ ਵਿੱਚ ਆ ਕੇ ਬਹਿੰਦੇ ਨੇ, ਆਪਦੇ ਆਪ ਨੂੰ ਸੱਚਾ ਕਹਾਉਂਦੇ ਨੇ, ਉਹ ਸਭ ਕੁਝ ਝੂਠ ਹੈ। ਜਿਹੜਾ ਜਿਹੜਾ ਕੁਛ ਵੀ ਇਹ ਕਹਿੰਦਾ ਐਲੀ, ਉਹ ਸਭ ਕੁਛ ਝੂਠ ਹੈ ਇਹਦਾ।
ਜੀ। ਜੀ ਬਾਈ ਜੀ ਗਾਣਾ ਦਾ ਇੱਕ ਬੋਲ ਸੀਗਾ, ਮੈਂ ਹਾਂ ਦਿਹਾੜੀਆ ਦਿਹਾੜੀਦਾਰ ਬੰਦਾ, ਤੂੰ ਹੈ ਰੀਲਾਂ ਵਾਲਾ ਸ਼ਿਟ।
ਤੂੰ ਰੀਲਾਂ ਵਾਲਾ ਛਿੱਟਾ।
ਬਾਈ ਉਹ ਮੈਨੂੰ ਪੂਰਾ ਬਾਈ ਦੱਸਿਓ ਵੀ ਕੀ ਬਾਈ ਬੋਲਦੇ ਕੀ।
ਉਹ ਇੱਕ ਗੱਲ ਇੱਦਾਂ ਆ ਗਈ ਵੀ ਜਿਹੜੇ ਰੀਲਾਂ ਵਾਲੇ ਆ ਗਏ, ਉਹ ਤਾਂ ਇੱਕ ਰੀਲ ਟਾਈਪ ਆ ਗਿਆ ਨਾ, ਰੀਲਾਂ ਦੇ ਵਿੱਚ ਨੱਚਣਾ ਕੁੱਦਣਾ ਹੋਰ ਕਰਨਾ, ਵੀ ਉੱਧਰੋਂ ਪੈਸਾ ਕਮਾਉਣਾ। ਇੱਕ ਦਿਹਾੜੀਦਾਰ ਬੰਦੇ ਨੇ ਆਪ ਪੈਸਾ ਕਮਾ ਕੇ ਆਪ ਪੈਸਾ ਲਾਉਣਾ, ਇੱਕ ਉਹ ਗਰੀਬੀ ਦੇ ਵਿੱਚੋਂ ਉੱਠ ਕੇ ਗਿਆ ਉਹ, ਉੱਥੇ ਆ ਕੇ ਪਹਿਲਾਂ ਕਰਜ਼ਾ ਤਾਰਿਆ, ਫੇਰ ਹੈ ਉਹਦੇ ਵਿੱਚ ਦਿਹਾੜੀਦਾਰ ਬੰਦਾ ਹੋ ਕੇ ਉਹਨੇ ਆਪਦੇ ਗਾਣੇ ਦਿੱਤੇ ਨੇ ਹੁਣ, ਠੀਕ ਹੈ।
ਜੀ। ਜੀ।
ਉਹ ਜਿਹੜਾ ਗਾਣਾ ਪਹਿਲਾਂ ਸੀ ਉਹ ਤੋਂ ਤਾਂ ਉਹ ਉਰੀ ਸੀਗਾ ਸਨਿਫ ਗਾਣੇ ਵੇਲੇ ਤਾਂ, ਜਿਹੜਾ ਸਨਫ ਗਾਣਾ ਹੋ ਗਿਆ ਉਹ ਉੱਥੇ ਜਾ ਕੇ ਕਰਿਆ, ਏ ਬੀ ਸੀ ਗਾਣਾ ਉਹ ਉੱਥੇ ਜਾ ਕੇ ਕਰਿਆ, ਇਹ ਸਭ ਗਾਣੇ ਇਹਨੇ ਉੱਥੇ ਜਾ ਕੇ ਕਰੇ ਨੇ।
ਜੀ। ਜੀ ਬਾਈ ਉਹ ਵੀ ਗੱਲ ਸੱਚ ਹੈ ਜੋ ਬੋਲ ਇੱਕ ਗਾਣੇ ਦੇ ਹੋਰ ਬੋਲ ਸੀਗੇ, ਕੋਠੀਆਂ ਦੇ ਘੇਰੇ ਵਿੱਚ ਟੁੱਟਾ ਜਿਹਾ ਘਰ, ਬਾਈ ਉਹ ਸੱਚੀ ਇੱਦਾਂ ਦੇ ਬਾਈ ਹਾਲਾਤ ਸੀਗੇ ਬੰਦੇ ਦੇ?
ਉਹ ਸੱਚੀ ਗੱਲ ਹੈ, ਆਲੇ ਦੁਆਲੇ ਨੇ ਕਰੋੜ ਕਰੋੜ ਦੀਆਂ ਕੋਠੀਆਂ ਨੇ, ਉਹਦੇ ਘਰ ਦਾ ਗੇਟ ਵੀ ਟੁੱਟਿਆ ਹੋਇਆ ਸੀਗਾ ਜਿਹੜਾ ਉਹਨੇ ਹੁਣ ਬਦਲਿਆ।
ਬਦਲਤਾ ਬਾਈ।
ਹੁਣ ਦੋ ਮਹੀਨਿਆਂ ਦੇ ਵਿੱਚ ਵਿੱਚ ਉਹਨੇ ਘਰ ਦਾ ਗੇਟ ਬਦਲਿਆ, ਦਰਵਾਜ਼ਾ ਪੱਤਾ, ਪਰ ਘਰ ਉਹਦਾ ਉਵੇਂ ਦਾ ਹੀ, ਚਾਹੇ ਅੱਜ ਵੀ ਕੋਈ ਜਾ ਕੇ ਦੇਖ ਸਕਦਾ।
ਜੀ।
ਘਰ ਉਹਦਾ ਅੱਜ ਵੀ ਉਵੇਂ ਦਾ ਹੀ ਹੈ, ਛੋਟਾ ਜਿਹਾ ਘਰ ਹੈ, ਉਹਦੇ ਵਿੱਚ ਕੋਈ ਉਹ ਨਹੀਂ ਹੈ ਕਿ ਵੀ ਉਹ ਖਾਸ ਸ਼ਾਹੂਕਾਰ ਹੈ ਹੋਰ ਹੈ।
ਬਾਈ ਤੁਹਾਨੂੰ ਲੱਗਦਾ ਕਿ <clears throat> ਜੋ ਬਾਈ ਅਗਲੀ ਜਨਰੇਸ਼ਨ ਆ ਰਹੀ ਹੈ ਬਾਈ, ਜੋ ਯਾਰੀ ਦੋਸਤੀ ਹੈ ਬਾਈ, ਜਾਂ ਹੁਣ ਦੀਆਂ ਵੀ ਬਾਈ ਯਾਰੀਆਂ ਰੱਖ ਲਓ ਬਾਈ, ਮੁੰਡੇ ਵੀ ਬਾਈ ਆਮ ਕਰਕੇ ਯਾਰਾਂ ਦੋਸਤਾਂ ਨੂੰ ਬਾਈ ਧੋਖਾ ਦੇ ਜਾਂਦੇ ਆ ਬਾਈ, ਕੁੜੀਆਂ ਨੂੰ ਚਲੋ ਦੇਈ ਬਾਈ ਦਿੰਦੇ ਆ।
ਹਾਂਜੀ। ਹੂੰ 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 ਯਾਰਾਂ ਦੋਸਤਾਂ ਨੂੰ ਜਿੱਥੇ ਮੇਨ ਗੱਲ ਆ ਗਈ, ਇੱਕ ਤਾਂ ਆ ਗਈ ਪੈਸੇ ਪਿੱਛੇ ਧੋਖਾ ਮਿਲਦਾ ਹੈ।
ਜੀ ਬਾਈ ਲਾਲਚ ਆ ਜਾਂਦਾ ਬਾਈ ਬੰਦੇ ਦੇ ਦਿਮਾਗ ਵਿੱਚ।
ਜਿਹੜੀ ਲਾਲਚ ਆਉਂਦਾ ਹੀ ਹੈ, ਪੈਸੇ ਪਿੱਛੇ ਤਾਂ ਲਾਲਚ ਆਉਣੀ ਆਉਣਾ ਹੈ। ਪੈਸੇ ਪਿੱਛੇ ਤਾਂ ਵੱਡੇ ਵੱਡਿਆਂ ਨੂੰ ਲਾਲਚ ਆ ਜਾਂਦੇ, ਵੱਡੇ ਵੱਡਿਆਂ ਦੀ ਵਿਗੜ ਜਾਂਦੀ ਹੈ।
ਜੀ।
ਇੱਕ ਯਾਰੀ ਦੋਸਤੀ ਦਾ ਆਪਾਂ ਊਂ ਕਹਿ ਸਕਦੇ ਵੀ ਵੀਹ ਤੀਹ ਸਾਲ ਦੇ ਵਿੱਚ ਵਿੱਚ ਆ ਗਈ, ਯਾਰੀ ਦੋਸਤੀ ਪੰਜਾਹ ਸੱਠ ਸਾਲ ਤੋਂ ਬਾਅਦ ਜਾ ਕੇ ਵੀ ਪੈਸੇ ਕਰਕੇ ਲਾਲਚ ਆ ਗਿਆ, ਯਾਰੀ ਦੋਸਤੀ ਟੁੱਟੀ ਉੱਥੇ ਹੀ ਹੈ।
ਜੀ ਬਾਈ ਹੋਰ ਕੀ ਬਾਈ ਕਾਰਨ ਇੱਦਾਂ ਦੇ ਰਹਿੰਦੇ ਨੇ ਬਾਈ? ਇਹ ਜੈਲਸ ਬਾਈ ਕਿਉਂ ਇੱਦਾਂ ਬਾਈ ਬੰਦੇ ਦੇ ਦਿਮਾਗ ਵਿੱਚ ਆ ਜਾਂਦੀ ਅਤੇ ਬਾਈ ਆਪਸ ਵਿੱਚ ਵਿਗੜ ਜਾਂਦੀ ਆ ਬਾਈ ਕਿੱਦਾਂ ਦੇ?
ਜੈਲਸ ਹੈ, ਹੁਣ ਉਹੀ ਗੱਲ ਆ ਗਈ ਫੇਰ ਆ ਗਈ ਹੈ ਨਾ, ਜਿਵੇਂ ਗਾਣੇ ਪਿੱਛੇ ਲਾ ਲਓ, ਗਾਣਾ ਭੇਜਣਾ ਆਪੇ ਬਿਨਾਂ ਪੁੱਛੇ ਕਰਨਾ, ਉੱਥੇ ਗੱਲ ਫੇਰ ਆ ਜਾਂਦੀ ਹੈ। ਹੁਣ ਉੱਥੇ ਵੀ ਜੈਲਸ ਆ ਗਈ ਵੀ ਉਹ ਨਾ ਹਿੱਟ ਹੋ ਜਿਹੜਾ ਨਵਾਂ ਬੰਦਾ ਆਇਆ ਵੀ ਉਹ ਨਾ ਹਿੱਟ ਹੋ ਜੇ, ਮੈਂ ਉਹਨੂੰ ਕਾਹਨੂੰ ਪੁੱਛਾਂ, ਕਾਹਨੂੰ ਉਹਨੂੰ ਮੈਂ ਲਵੇ ਲਾਵਾਂ।
ਜੀ। ਇੱਕ ਇੱਕ ਗੱਲ ਬਾਈ ਹੋਰ ਆ ਬਾਈ, ਬਾਈ ਨੂੰ ਇੰਨਾ ਕੁ ਬਾਈ ਕੀ ਯਕੀਨ ਸੀਗਾ ਉਹਨਾਂ 'ਤੇ ਬਾਈ ਜਿਹੜਾ ਬਾਈ ਨੇ ਗਾਣਾ ਭੇਜ ਦਿੱਤਾ ਬਾਈ, ਕੀ ਐਡੀ ਲੋੜ ਬਾਈ ਪੈ ਗਈ ਸੀ?
ਯਕੀਨ ਇੱਕ ਇੱਦਾਂ ਹੁੰਦਾ ਵੀ ਹੈ ਨਾ ਬਾਅਦ 'ਚ ਹੋ ਜਾਂਦਾ ਵੀ ਇੱਕ ਆਪਣੇ ਦਾ ਗਾਣਾ ਊਂ ਭੇਜਿਆ, ਇੱਦਾਂ ਕਿਸੇ ਨੂੰ ਨਹੀਂ ਲੱਗਦਾ ਹੁੰਦਾ ਹੈਗਾ ਉਹ ਮੱਤ ਦੇ ਵਿੱਚ ਵੀ ਉਹ ਗਾਣਾ ਚੱਕ ਕੇ ਐਵੇਂ ਹੀ ਕਰ ਦੂ, ਕਿਉਂ ਹੋਰਾਂ ਨੂੰ ਵੀ ਭੇਜੇ ਹੋਏ ਨੇ।
ਜੀ ਕਿਹਨੂੰ ਕਿਹਨੂੰ ਬਾਈ ਭੇਜੇ ਹੋਏ?
ਮੈਂ ਤੁਹਾਨੂੰ ਦੱਸ ਕੇ ਹਟਿਆ, ਗਿੱਲ ਰੌਂਤੇ ਲਵੇ ਵੀ ਗਾਣਾ ਗਿਆ ਹੋਇਆ। ਇੱਕ ਵਾਰੀ ਗੁਲਾਬ ਸਿੱਧੂ ਨੂੰ ਮਿਲਣ ਗਈ ਦੀ, ਉਹ ਬਾਈ ਨੂੰ ਚੱਲ ਗਾਣਾ ਦਿੱਤਾ ਸੀਗਾ ਉਦੋਂ, ਚਲੋ ਬਾਈ ਨੇ ਐਵੇਂ ਕਹੀਏ ਆਪਾਂ ਵੀ ਉਹ ਬਾਈ ਚੰਗਾ ਬੰਦਾ, ਉਹਨੇ ਨਹੀਂ ਕਰੇ ਹੈਗੇ ਉਹ ਗਾਣਾ।
ਬਾਈ ਜੀ ਜਿਹੜਾ ਗਿੱਲ ਰੌਂਤਾ ਬਾਈ ਹੈ, ਮੈਨੂੰ ਲੱਗਦਾ ਬਾਈ ਉਹ ਆਪ ਵੀ ਲਿਖਾਰੀ ਹੈ ਮੇਰੇ ਹਿਸਾਬ ਨਾਲ ਬਾਈ।
ਆਪ ਵੀ ਲਿਖਾਰੀ ਨੇ, ਪਰ ਉਹਨਾਂ ਲਈ ਸੇਵ ਪਏ ਨੇ ਇੱਕ ਹੈ ਨਾ, ਉਹਦੇ ਨਾਲ ਮਿਲੇ ਨੇ, ਉਹਨੂੰ ਕਰੇ ਨੇ, ਉਹਨਾਂ ਨੂੰ ਗਾਣੇ ਵਧੀਆ ਲੱਗੇ, ਉਹਨਾਂ ਨੇ ਇੱਕੋ ਗਾਣੇ ਸੇਵ ਕਰ ਲਏ ਉਹਨਾਂ ਦੇ ਵੀ ਗਾਣੇ ਵਧੀਆ ਨੇ, ਉਹਨਾਂ ਨੇ ਮਿਲ ਕੇ ਗਏ ਨੇ।
ਜੀ। ਜੀ।
ਸੋ ਆਪਾਂ ਗੱਲ ਕਰੀਏ ਦੀਪ ਦੀ, ਦੀਪ ਕੈਨੇਡਾ ਦੇ ਵਿੱਚ ਇੱਕ ਵਾਰੀ ਸਟੇਜ 'ਤੇ ਚੜ੍ਹ ਕੇ ਵੀ ਇਹਨੇ ਮੈਂ ਕਹਿੰਦਾ ਕੁੱਲ ਤੀਹ ਪੈਂਤੀ ਸੈਕਿੰਡ ਇੱਕ ਗਾਣਾ ਵੀ ਗਾਤਾ ਸੀਗਾ।
ਜੀ ਬਈ ਦਿਹਾੜੀਆਂ ਵਾਲੀ ਬਾਈ ਕਿਹੜੀ ਬਾਈ ਉਹ ਦੱਸੂਗੇ ਬਾਈ ਨੇ ਬਾਈ ਇੰਨੀ ਵਾਕਈ ਮਿਹਨਤ ਕੀਤੀ ਹੈ?
ਦਿਹਾੜੀ ਨੇ ਉਹ ਹੁਣ ਤੱਕ ਮਿਹਨਤ ਹੀ ਕਰ ਰਿਹਾ, ਕਿਉਂ ਅੱਗੇ ਗਾਣੇ ਕਰਨ ਖਾਤਰ ਇਹ ਦਿਨ ਦੇ ਵਿੱਚ ਅਠਾਰਾਂ ਅਠਾਰਾਂ ਘੰਟੇ ਉਹ ਕੰਮ ਕਰਦਾ। ਉਹ ਕੰਮ ਕਰਦਾ, ਪੈਸਾ ਆਪਦਾ ਘਰੇ ਭੇਜਦਾ, ਆਪਦੇ 'ਤੇ ਲਾਉਂਦਾ ਅਤੇ ਆਪਦਾ ਐਡਜਸਟ ਕਰਦਾ ਵੀ ਮੈਂ ਪੈਸਾ ਆਪਦੇ ਲਈ ਸੇਵ ਕਰਾਂ, ਉਹਦੇ ਖਾਤਰ ਵੀ ਗਾਣੇ ਕੱਢੂੰਗਾ ਮੈਂ ਅੱਗੇ, ਕਿਉਂ ਉਹਦੇ ਅੱਗੇ ਵੀ ਪ੍ਰੋਜੈਕਟ ਬਹੁਤ ਆਉਣੇ ਨੇ ਉਹਦੇ।
ਜੀ ਬਾਈ ਬਾਈ ਨੇ ਇੰਡੀਆ ਕਦੋਂ ਆਉਣਾ ਬਾਈ? ਇੰਡੀਆ ਵਾਲਾ ਪ੍ਰੋਜੈਕਟ ਵੀ ਨੇ।
ਬਾਈ ਨੇ ਇੰਡੀਆ ਦੇ ਪ੍ਰੋਜੈਕਟ ਹੈਗੇ ਨੇ, ਪਰ ਬਾਈ ਦਾ ਹਾਲੇ ਫਾਈਨਲ ਨਹੀਂ ਹੈਗਾ, ਤਕਰੀਬਨ ਵੀ ਡੇਢ ਦੋ ਸਾਲਾਂ ਦੇ ਵਿੱਚ ਵਿੱਚ ਆਉਣਾ। ਉਰੇ ਇੰਡੀਆ ਆ ਕੇ ਵੀ ਪ੍ਰੋਜੈਕਟ ਬਣਾਉਣ ਦੀ ਸਲਾਹ ਹੈ, ਉਹ ਗਾਣੇ ਲਿਖੇ ਪਏ ਨੇ ਵੀ ਉਰੇ ਆ ਕੇ ਜਿਹੜੀ ਉਹਨਾਂ ਨੇ ਵੀਡੀਓ ਬਣਾਉਣੀਆਂ ਨੇ, ਹੋਰ ਕਰਨਾ, ਠੀਕ ਆ, ਉਰੇ ਆ ਕੇ ਵੀਡੀਓ ਬਣਾਊਗਾ।
ਜੀ।
ਹੋਰ ਸਿੰਗਰ ਦੇ ਨਾਲ ਗੱਲ ਉਹਦੀ ਹੈਗੀ ਸੀ ਪਹਿਲਾਂ, ਚਲੋ ਹੁਣ ਤਾਂ ਨਹੀਂ ਹੈਗੀ, ਪਰ ਉਰੇ ਆ ਕੇ ਵੀ ਵੀਡੀਓ ਬਣਾਊਗਾ, ਗਾਣਾ ਸ਼ੂਟ ਕਰੂਗਾ, ਉਦੋਂ ਬਾਅਦ ਕਰੂਗਾ ਗਾਣਾ।
ਜੀ ਬਾਈ ਦੀਪ ਦੀ ਐਡੀ ਬਾਈ ਕੀ ਮਜਬੂਰੀ ਰਹੀ ਕਿ ਬਾਈ ਬਾਈ ਨੂੰ ਬਾਹਰ ਜਾਣਾ ਬਾਈ ਪਿਆ?
ਬਾਹਰ ਜਾਣਾ ਇੱਕ ਤਾਂ ਇੱਕ ਹੁੰਦਾ ਵੀ ਉਹ ਪਹਿਲਾਂ ਤੋਂ ਗਾਣੇ ਲਿਖਦਾ ਰਿਹਾ, ਇੱਕ ਮਿਊਜ਼ਿਕ ਦੇ ਨਾਲ ਉਹ ਜੁੜਿਆ ਹੋਇਆ ਸੀ, ਉਹਨੂੰ ਸ਼ੌਂਕ ਦੀ ਵੀ ਮੈਂ ਗਾਣੇ ਕਰਾਂ, ਅਤੇ ਇੱਕ ਘਰ ਕਰਕੇ ਵੀ ਹੋ ਜਾਂਦਾ ਵੀ ਮੇਰਾ ਘਰ ਇੱਦਾਂ ਦਾ ਵੀ ਮੈਂ ਬਾਹਰ ਜਾਵਾਂ, ਕਿਉਂ ਕਰਜ਼ਾ ਚੱਕ ਕੇ ਕਿਸੇ ਦਾ ਮਨ ਨਹੀਂ ਕਰਦਾ ਹੈਗਾ। ਉਹ ਬਹੁਤ ਨੌਲੇਜੇਟ ਬੰਦਾ ਦੀ ਜੋਬ ਲੱਗਣਾ ਹੁੰਦਾ, ਉਰੇ ਵੀ ਲੱਗ ਜਾਂਦਾ।
ਜੀ।
ਬਾਈ ਪੜ੍ਹਿਆ ਲਿਖਿਆ ਸੀਗਾ ਬਾਈ?
ਹਾਂਜੀ ਹਾਂਜੀ।
ਬਾਈ ਕੈਨੇਡਾ ਭੇਜਣ ਬਾਈ ਤੁਸੀਂ ਕਹਿੰਦੇ ਕਿ ਘਰ ਦੇ ਬਾਈ ਹਾਲਾਤ ਥੋੜ੍ਹੇ ਨਾਜ਼ੁਕ ਸੀਗੇ ਅਤੇ ਬਾਈ ਅੱਛਾ ਬਾਈ ਕਰਜ਼।
ਨਾਜ਼ੁਕ ਸੀ ਉਹ, ਕਰਜ਼ਾ ਚੱਕ ਕੇ ਭੇਜਿਆ, ਘਰ ਦੇ ਰਾਜੀ ਵੀ ਨਹੀਂ ਸੀ ਉਹਨੂੰ ਬਾਹਰ ਭੇਜਣ ਦੇ ਵਿੱਚ, ਕਿਉਂ ਇਕੱਲਾ ਕਹਿ ਮੁੰਡਾ ਸੀਗਾ, ਉਹਨਾਂ ਨੂੰ ਐ ਸੀ ਵੀ ਬਾਹਰ ਕਾਹਨੂੰ ਭੇਜਣੇ ਇਹ।
ਜੀ। ਜੀ।
ਪਰ ਉਹ ਫਿਰ ਵੀ ਗਏ, ਕਹਿੰਦਾ ਨਹੀਂ, ਕਹਿੰਦਾ ਮੈਂ ਜ਼ਿੰਦਗੀ ਦੇ ਵਿੱਚ ਵੀ ਕੁਛ ਵੀ ਕਰਨਾ।
ਜੀ।
ਹੂੰ।
ਬਾਈ ਜਿਵੇਂ ਬਾਈ ਨੇ ਗਾਣਾ ਕੱਢਿਆ ਬਾਈ ਤੁਸੀਂ ਰੋਕਿਆ ਨਹੀਂ ਜਾਂ ਕੀ ਬਾਈ ਇੰਨੀ ਭੜਾਸ ਸੀਗੀ ਬਾਈ ਮਨ ਵਿੱਚ ਜਿਹੜੀ ਬਾਈ ਕੱਢਣੀ ਪੈ ਗਈ?
ਨਹੀਂ, ਉਹਦੀ ਪੜਾਸ ਇਹ ਸੀਗੀ ਇੱਕ ਵੀ ਮੇਰੇ ਨਾਲ ਇੱਦਾਂ ਹੋਈ ਆ ਵੀ ਮੈਂ ਉਹਨਾਂ ਨੂੰ ਉਹਦਾ ਰਿਪਲਾਈ ਕਰਾਂ, ਜ਼ਰੂਰ ਕਰਾਂ, ਪਰ ਉਹਨੇ ਕਰਿਆ ਵੀ ਐਂ ਨੇ।
ਜੀ। ਬਾਈ ਤੁਸੀਂ ਵੀ ਨਾਲ ਸਲਾਹ ਦਿੱਤੀ ਸੀ ਜਾਂ ਕੀ ਸੀਗਾ ਬਈ ਦੱਸਿਓ।
ਸਲਾਹ ਸੀ ਉਹਨੇ ਬਾਅਦ 'ਚ ਜਦੋਂ ਗਾਣਾ ਲਿਖ ਲਿਆ, ਉਹ ਕਹਿੰਦਾ ਵੀ ਮੈਂ ਫਾਈਨਲੀ ਕਰਨਾ, ਕਹਿੰਦਾ ਕਹਿੰਦਾ ਮੈਂ ਤਾਂ ਮੋੜਿਆ ਮੁੜਦਾ ਹੈਗਾ, ਜਿਵੇਂ ਹੁਣ ਕਰਨਾ, ਉਹ ਤਾਂ ਕਹਿੰਦਾ ਮੈਂ ਕਰਨੀ ਕਰਨਾ।
ਜੀ। ਜੀ। ਬਾਈ ਦੋ ਬੰਦੇ ਟਾਰਗੇਟ ਬਾਈ ਕੀਤੇ ਗਏ ਨੇ ਬਾਈ, ਉਹ ਪੂਰੀ ਬਾਈ ਵੱਡੇ ਗਰੇਵਾਲ ਦੀ ਤਾਂ ਬਾਈ ਗਲਤੀ ਹੈ ਹੀ ਨਹੀਂ ਸੀਗੀ ਮੈਨੂੰ ਲੱਗਦਾ ਵਿੱਚ ਕੋਈ ਕਹਿ ਗਏ।
ਇਹ ਵੱਡੇ ਗਰੇਵਾਲ ਨੂੰ ਇੱਦਾਂ ਤਾਂ ਚਾਹੀਦਾ ਸੀਗਾ ਵੀ ਇਹ ਗਾਣਾ ਕਿਹਦਾ ਲਿਖਿਆ ਹੋਇਆ ਕਿਹਦਾ ਨਾ, ਉਹ ਤਾਂ ਚੀਜ਼ ਉਹਨੇ ਪੁੱਛਣੀ ਸੀ ਵੀ ਐਲੀ ਨੂੰ ਪੁੱਛਣਾ ਹੀ ਸੀ ਵੀ ਇਹ ਗਾਣਾ ਕਿਹਦਾ ਲਿਖਿਆ ਹੋਇਆ, ਵੀ ਤੇਰੇ ਲਵੇ ਕੋਈ ਪ੍ਰੂਫ ਹੈਗੇ ਆ।
ਜੀ। ਜੀ। ਬਾਈ ਬੜੇ ਗਰੇਵਾਲ ਨੂੰ ਵੀ ਤੁਸੀਂ ਮੈਸੇਜ ਕੀਤੇ ਸੀਗੇ ਜਾਂ ਕੋਈ ਉਹਨੂੰ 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 ਬਾਈ ਕੋਈ
ਨਹੀਂ, ਵੱਡੇ ਗਰੇਵਾਲ ਨੂੰ ਮੈਸੇਜ ਨਹੀਂ ਕੀਤੇ, ਇਕੱਲੇ ਐਲੀ ਨੂੰ ਕਰੇ ਸੀ, ਕਿਉਂ ਗਾਣਾ ਐਲੀ ਨੂੰ ਇਹ ਭੇਜਿਆ ਸੀਗਾ।
ਜੀ।
ਐਲੀ ਨੂੰ ਮੈਸੇਜ ਕਰੇ ਨੇ ਅਤੇ ਉਹਦੇ ਨਾਲ ਗੱਲ ਵੀ ਹੋਈ ਸੀ। ਉਹਦੇ ਜਿਹੜੇ ਭਾਈ ਆ ਗਿਆ, ਉਹਦੇ ਚਾਚੇ ਦਾ ਮੁੰਡਾ ਆ ਗਿਆ ਇੱਕ, ਜਦੋਂ ਉਹਨੇ ਸਾਨੂੰ ਗੇੜੇ ਲਵਾਤੇ ਸੀਗੇ ਖੰਨੇ ਤੋਂ ਕਦੇ ਚੰਡੀਗੜ੍ਹ ਦੇ, ਕਦੇ ਚੰਡੀਗੜ੍ਹ ਤੋਂ ਖੰਨੇ ਦੇ। ਉਹ
ਕਿੰਨੇ ਕੁ ਦਿਨ ਬਾਈ ਤੁਹਾਨੂੰ ਤੂੰ ਤਾਂ ਬਾਈ ਖੜਾਏ ਗੇੜੇ?
ਉਹ ਇੱਕ ਦਿਨ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਉੱਧਰ ਮਰਾਤੇ। ਫਿਰ ਇੱਕ ਦਿਨ ਕਿਹਾ ਸਾਨੂੰ, ਕਹਿੰਦੇ ਤੁਸੀਂ ਸਾਡੇ ਲਵੇ ਆ ਜਿਓ। ਬਾਅਦ ਜਦੋਂ ਘਰੋਂ ਚੱਲਣ ਵੇਲੇ ਉਹਨਾਂ ਨੂੰ ਫੋਨ ਕੀਤਾ ਸੀ ਨੇ ਵੀ ਅਸੀਂ ਆਈਏ, ਫਿਰ ਕਹਿੰਦੇ ਸਾਨੂੰ ਕੰਮ ਹੋਇਆ। ਘੱਟੋ ਘੱਟ ਦੋ ਤਿੰਨ ਵਾਰੀ ਬਾਅਦ 'ਚ ਵੀ ਫੋਨ ਕਰਿਆ ਉਦੋਂ।
ਬਾਈ ਯਾਰ ਸ਼ੁਰੂਆਤ ਵਿੱਚ ਬਾਈ ਇੰਨੇ ਬਾਈ ਕਿਉਂ ਬਾਈ ਧੱਕੇ ਬਾਈ ਖਾਣੇ ਪੈਂਦੇ? ਕੋਈ ਬਾਈ ਮੀਂਹ ਵਿੱਚ ਬਾਹਰ ਖੜ੍ਹਾ ਰੱਖਦਾ, ਕੋਈ ਸਾਰੀ ਸਾਰੀ ਰਾਤ ਬਾਈ ਇੱਦਾਂ ਬੰਦੇ ਨੂੰ ਬਿਠਾਈ ਰੱਖਦੇ ਕਿ ਆਉਂਦੇ ਆਉਂਦੇ ਆ ਕਿ ਬਾਹਰ ਆਉਂਦੇ ਆ ਬਾਈ।
ਉਹੀ ਗੱਲ ਆ ਗਈ ਵੀ ਕੋਈ ਨਵੇਂ ਬੰਦੇ ਨੂੰ ਕਾਹਤੋਂ ਮੂਹਰੇ ਆਉਣ ਦਊਗਾ, ਉਹ ਕਹੂਗਾ ਵੀ ਇਹ ਮੈਨੂੰ ਪਿੱਛੇ ਛੱਡੂਗਾ ਹੈ ਨਾ, ਵੀ ਮੈਂ ਇਹਨੂੰ ਕਾਹਨੂੰ ਮੂਹਰੇ ਆਉਣ ਦੇਵਾਂ, ਵੀ ਮੈਂ ਕਾਹਨੂੰ ਲੋਕਾਂ ਨੂੰ ਦੱਸਾਂ। ਹੁਣ ਜਿਵੇਂ ਉਹਦਾ ਗਾਣਾ ਦੀਗਾ ਸਨਿਫ ਗਾਣਾ ਸੀਗਾ ਦੀਪ ਦਾ, ਉਹ ਐਲੀ ਮਾਂਗਟ ਤੇ ਵੱਡੇ ਗਰੇਵਾਲ ਨੇ ਗਾਤਾ, ਉਹ ਦਸ ਮਿਲੀਅਨ ਦੇ ਕਰੀਬ ਜਾ ਰਿਹਾ ਹੈ।
ਬਾਈ ਸ਼ਾਇਦ ਇੱਦਾਂ ਵੀ ਹੁੰਦਾ ਕਿ ਜੇ ਜੇ ਬਾਈ ਗੱਲ ਸੁਣ।
ਫਿਰ ਘੱਟੋ ਘੱਟ ਮੈਂ ਨਾ ਪੰਜਾਹ ਲੱਖ ਰੁਪਈਏ ਲਾ ਲਓ, ਪੰਜਾਹ ਲੱਖ ਰੁਪਏ ਤੋਂ ਕਮਾਏ ਗਿਆ, ਉਹਨੂੰ ਐਂ ਹੁਣ ਵੀ ਆ ਕੇ ਮੈਥੋਂ ਪੈਸੇ ਮੰਗੂਗਾ ਉਹ।
ਜੀ। ਜੀ।
ਉਹਨਾਂ ਨੂੰ ਇਹੀ ਡਰ ਹੋਣਾ ਵੀ ਆ ਕੇ ਪੈਸੇ ਮੰਗੂ, ਪਰ ਪੈਸੇ ਮੰਗਣ ਦੀ ਕੋਈ ਉਹ ਨਹੀਂ ਸੀ, ਪਰ ਉਹ ਹੱਕ ਉਹਦਾ ਦੀਗਾ, ਕਿਉਂ ਐਲਬਮ ਦੇ ਵਿੱਚੋਂ ਇਕੱਲਾ ਉਹਦਾ ਗਾਣਾ ਚੱਲਿਆ, ਪਰ ਹੱਕ ਕਿਤੇ ਉਹਦਾ ਦੀਗਾ। ਉਹ ਆਪੇ ਉਹਨੂੰ ਫੋਨ ਕਰਦਾ, ਉਹਨੂੰ ਉਹ ਬੁਲਾਉਂਦਾ ਵੀ ਆ ਬਈ ਤੇਰਾ ਗਾਣਾ ਹਿੱਟ ਹੋਇਆ। ਉਹਦੇ ਵਿੱਚ ਕੀ ਗੁੱਸਾ ਗਿੱਲਾ ਦੀ, ਕਾਹਨੂੰ ਇਹ ਗਾਣੇ ਸਨੱਫ ਕੱਢਣਾ ਪੈਂਦਾ ਦੀਪ ਨੂੰ, ਕਾਹਨੂੰ ਹੋਰ ਕਰਨਾ ਪੈਂਦਾ, ਕਾਹਨੂੰ ਇਹਨਾਂ ਦੇ ਨਾਮ ਲੈਣੇ ਪੈਂਦੇ, ਕਾਹਨੂੰ ਉਰੇ ਪੋਡਕਾਸਟ ਕਰਨਾ ਪੈਂਦੇ ਵੀ ਉਹ ਬੰਦੇ ਝੂਠੇ ਨੇ, ਚੋਰ ਨੇ।
ਜੀ। ਬਾਈ ਪੋਡਕਾਸਟ ਕੋਈ ਸੁਣਿਆ ਸੀਗਾ ਜਿਹੜਾ ਬਾਈ ਨੇ ਪੋਡਕਾਸਟ ਵਿੱਚ ਕੋਈ ਨਾਮ ਨੂੰ ਕੋਈ ਗੱਲ ਸੁਣੀ ਹੋਊਗੀ?
ਕਿਨੇ?
ਦੀਪ ਬਾਈ ਨੇ ਜਿਹੜਾ ਵੀ ਕਿਹਾ ਪੋਡਕਾਸਟਾਂ ਵਿੱਚ ਝੂਠ ਬੋਲਦੇ ਆ, ਜੇ ਕੋਈ ਗੱਲ ਕਿਤੇ ਪੋਡਕਾਸਟ ਹੋਇਆ ਸੀ ਕਿਤੇ ਉਹ?
ਹਾਂ ਹਾਂ, ਉਹ ਗੱਲ ਗੱਲ ਉਹ ਬਈ ਉਹੀ ਆ ਗਈ, ਪੋਡਕਾਸਟ ਦੇ ਵਿੱਚ ਕਹਿ ਰਿਹਾ ਹੁੰਦਾ, ਕਹਿੰਦਾ ਜਿਹੜਾ ਮੇਰੇ ਘਰੇ ਆਉਂਦੇ ਕੋਈ ਗਾਣਾ ਲੈ ਕੇ ਆਉਂਦਾ, ਕਹਿੰਦਾ ਮੈਨੂੰ ਕਿਰਾਇਆ ਦੇ ਕੇ ਵੀ ਭੇਜਦਾ। ਪਰ ਅਸੀਂ ਐਂ ਕਹਿੰਦੇ ਅਸੀਂ ਕਿਰਾਏ ਦੇ ਤਾਂ ਭੁੱਖੇ ਹੈ ਨਹੀਂ ਦੀਏ।
ਤੁਸੀਂ ਬਾਈ ਗਏ ਸੀ ਘਰੇ, ਘਰਾਂ ਮੂਹਰੇ ਗਏ ਹੋਣੇ ਘਰੇ?
ਘਰਾਂ ਮੂਹਰੇ ਜਾ ਕੇ ਆਏ ਹਾਂ, ਘਰਾਂ ਮੂਹਰੇ ਦੋ ਗੇੜੇ ਵੱਜੇ ਸੀ।
ਅੱਛਾ, ਤੁਸੀਂ ਬਾਈ ਨਾਲ ਸੀਗੇ?
ਹਾਂ, ਮੈਂ ਵੀ ਨਾਲੇ ਸੀ ਉਹਦੇ, ਦੋ ਗੇੜੇ ਵੱਜੇ ਸੀਗੇ। ਤੀਜੀ ਵਾਰੀ ਚੰਡੀਗੜ੍ਹ ਬੁਲਾ ਲਏ ਸੀਗੇ।
ਜਦੋਂ ਫਿਰ ਪਿੰਡ ਬੁਲਾਤੇ ਸੀਗੇ, ਖੰਨੇ ਬੁਲਾਤੇ ਸੀ, ਦੂਜੀ ਵਾਰੀ ਬੁਲਾਤੇ ਸੀ, ਕਿਉਂ ਪਹਿਲਾਂ ਅਸੀਂ ਚੰਡੀਗੜ੍ਹ ਗਏ, ਫਿਰ ਖੰਨੇ ਗਏ, ਫਿਰ ਚੰਡੀਗੜ੍ਹ, ਫਿਰ ਖੰਨੇ, ਫਿਰ ਜਦੋਂ ਬਹਿਸ ਹੋਈ ਹੈ।
ਜੀ ਬਾਈ ਫੋਨ 'ਤੇ ਹੋਈ ਬਾਈ ਬਹਿਸ?
ਹਾਂ, ਫੋਨ 'ਤੇ ਹੋਈ ਹੈ ਜਦੋਂ ਬਹਿਸ।
ਜੀ ਬਾਈ ਕੋਈ ਸੁਨੇਹਾ ਦੇਣਾ ਹੋਵੇ ਤੁਸੀਂ?
ਸੁਨੇਹਾ ਤਾਂ ਆਹੀ ਹੈ ਵੀ ਜਿਹੜੀ ਚੀਜ਼ ਕਰੀ ਹੈ ਉਹ ਮੰਨੇ ਉਹ ਚੀਜ਼ ਨੂੰ।
ਜੀ।
ਜਿਹੜੀ ਚੀਜ਼ ਉਹਨੇ ਕਰੀ ਹੈ ਵੀ ਗਾਣਾ ਬਿਨਾਂ ਪੁੱਛੇ ਕਰੇ ਉਹ ਮੰਨੇ। ਜੇ ਉਹਨੇ ਐਂ ਕਹਿੰਦੇ ਵੀ ਮੈਂ ਬਿਨਾਂ ਪੁੱਛੇ ਨਹੀਂ ਕਰਿਆ, ਪੁੱਛ ਕੇ ਕਰਿਆ, ਫਿਰ ਉਹ ਐਂ ਕਰੇ ਗੁਰੂ ਘਰ ਚੜ੍ਹਦੇ, ਗੁਰੂ ਘਰ ਅਸੀਂ ਚੜ੍ਹਦੇ ਹਾਂ ਵੀ ਇਹ ਗਾਣਾ ਇਹਨੇ ਚੋਰੀਓਂ ਕਰਿਆ।
ਜੀ।
ਕਿਉਂ ਅਸੀਂ ਉਹ ਚੋਰੇ ਕਵਾਂਗੇ ਉਹਨਾਂ ਨੂੰ, ਜਦੋਂ ਬਿਨਾਂ ਪੁੱਛੀ ਕਰ ਲਿਆ ਉਹਨੇ ਗਾਣਾ, ਉਹ ਤਾਂ ਚੋਰੇ ਵੱਜੂਗਾ ਬਈ ਉਹ ਤਾਂ।
ਜੀ ਬਾਈ ਜੀ ਕੋਈ ਪ੍ਰੂਫ ਹੈ ਤੁਹਾਡੇ ਕੋਲ, ਕੋਈ ਸਕਰੀਨਸ਼ੋਟ ਹੋਵੇ ਬਾਈ ਨੂੰ ਭੇਜਿਆ ਉਸ ਟਾਈਮ ਹੈ ਬਾਈ ਕੋਲ?
ਹਾਂ, ਸਕਰੀਨਸ਼ਾਟ ਹੈਗੇ ਨੇ, ਹੈਗੇ ਨੇ ਸਕਰੀਨਸ਼ਾਟ।
ਵੀ ਮੈਂ ਗਾਣਾ ਲਿਖ ਕੇ ਜਾਂ ਬਈ ਰਿਕਾਰਡਿੰਗ ਵਿੱਚ ਭੇਜਿਆ ਸੀ ਕਿ ਬਾਈ ਲਿਖ ਕੇ ਭੇਜਿਆ ਹੈ ਗਾਣਾ?
ਨਹੀਂ, ਲਿਖ ਕੇ ਭੇਜਿਆ ਹੋਇਆ ਉਹ, ਉਹ ਗਾਣਾ ਲਿਖ ਕੇ ਭੇਜਿਆ ਹੋਇਆ ਉਹਨਾਂ ਨੂੰ,
ਜੀ। ਕਰੋਗੇ ਬਾਈ ਸ਼ੋਅ? ਸਾਡੇ ਕੋਲ ਹੈ ਬਾਈ ਸਕਰੀਨਸ਼ੋਟ, ਮੰਗਾ ਲੂੰਗੇ ਬਾਈ ਕੋਲ?
ਉਹ ਮੰਗਾ ਲਾਂਗੇ ਉਹ ਬਾਈ ਲਓ।
ਜੀ ਆ ਬਾਈ ਕੋਈ ਪ੍ਰੂਫ ਤਾਂ ਚਾਹੀਦਾ ਵੀ ਐਵੇਂ ਵੀ ਆ ਬਾਈ ਆਪਾਂ।
ਹੂੰ ਹੂੰ ਨਹੀਂ, ਪ੍ਰੂਫ ਤਾਂ ਹੈਗੇ ਨੇ ਸਾਡੇ ਲਵੇ। ਉਹ ਪ੍ਰੂਫ ਤਾਂ ਵੀਰੇ ਕੀ ਗੱਲ ਹੈ, ਉਹਨੇ ਨਾਮ ਵੀ ਪਾਤਾ ਹੋਇਆ ਉਹਦੇ ਵਿੱਚ, ਦੀਪ ਨਾਮ ਪਾਤਾ ਹੋਇਆ, ਫਿਰ ਉਹਨੇ ਦੀਪ ਨਾਮ ਕਿਹਦਾ ਪਾ ਦੇ ਬਈ?
ਜੀ। ਜੀ।
ਜਿਹੜਾ ਉਹਨੇ ਦੀਪ ਨਾਮ ਪਾਤਾ ਹੋਇਆ ਕਿਹਦਾ ਪਾਤਾ? ਨੀਚੇ ਪਾਇਆ ਹੋਇਆ ਦੀਪ ਬੱਲਰਾ ਬਾਅਦ ਚ ਪਵਾਤਾ ਸੀਗਾ, ਨੀਚੇ ਵੀ ਉਹਨੇ ਦੀਪ ਪਾਤਾ ਸੀਗਾ, ਬੱਲਰਾ ਬਾਅਦ ਚ ਪਵਾਇਆ ਸੀ ਨੇ ਵੀ ਬੱਲਰਾ ਪਾ, ਉਹਨੇ ਬੱਲਰਾ ਪਾਤਾ। ਉਸ ਤੋਂ ਬਾਅਦ ਗੱਲ ਹੋਈ ਵੀ ਮਿਲਦੇ ਆ, ਉਸ ਤੋਂ ਬਾਅਦ ਉਹ ਮਿਲਿਆ ਨਹੀਂ ਹੈਗੇ, ਕਰੇ ਨਹੀਂ।
ਇਹ ਬਾਈ ਹਾਂ ਬਾਈ ਹਾਂ ਵਾਲੀ ਗੱਲ ਯਾਰ ਸਾਨੂੰ ਪੂਰੀ ਪ੍ਰੋਪਰ ਦੱਸੋ ਕਿ ਤੁਹਾਡੀ ਮੋਟੀ ਮੋਟੀ ਫਿਰ ਗੱਲ ਇਸ ਹਿਸਾਬ ਨਾਲ ਹੋਈ ਹੋਊਗੀ ਬਾਈ ਕਿ ਜੇ ਤੁਸੀਂ ਕਹਿੰਦੇ ਕਿ ਪਿੱਛੇ ਬੱਲਰਾ ਪਾ ਦਿੱਤਾ, ਕੋਈ ਕਿਸੇ ਹਿਸਾਬ ਨਾਲ ਸੁਨੇਹਾ ਪਹੁੰਚੇ ਉਹਨਾਂ ਤੱਕ?
ਹਾਂ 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 ਉਹ ਸੁਨੇਹਾ ਵਗ ਗਿਆ ਦੀ ਆ, ਉਹਨਾਂ ਨੇ ਬੱਲਰਾ ਪਾਤਾ ਸੀ। ਬਾਅਦ ਚ ਗੱਲ ਚੱਲੀ ਸੀ ਮਿਲਣ ਦੀ ਵੀ ਆਪਾਂ ਅੱਗੇ ਕੰਮ ਕਰਦੇ ਹਾਂ ਹੋਰ ਵੀ, ਇੱਕ ਵਾਰੀ ਮਿਲ ਵੀ ਮੇਰਾ ਗਾਣਾ ਸੁਪਰ ਡੁਪਰ ਹਿੱਟ ਗਿਆ ਐਲਬਮ ਦੇ ਵਿੱਚੋਂ, ਵੀ ਵੱਡੇ ਵੱਡੇ ਸਿੰਗਰਾਂ ਦੇ ਗਾਣੇ ਲਿਖੇ ਹੋਏ ਸੀਗੇ, ਜਿਹੜੇ ਰਾਈਟਰ ਹੁੰਦੇ ਨੇ ਉਹਨਾਂ ਦੇ ਗਾਣੇ ਲਿਖੇ ਹੋਏ ਸੀਗੇ, ਵੀ ਉਹਨਾਂ ਦੇ ਨਹੀਂ ਚੱਲੇ ਹੈਗੇ, ਵੀ ਇਕੱਲਾ ਉਹਦਾ ਹੀ ਗਾਣਾ ਚੱਲੇ, ਵੀ ਉਹਨਾਂ ਮਿਲਣ ਦਾ ਹੱਕ ਤਾਂ ਹੈਗੀ ਸੀਗਾ।
ਜੀ। ਜੀ। ਜੀ ਤੁਹਾਨੂੰ ਨਹੀਂ ਲੱਗਦਾ ਕਿ ਬਾਈ ਸ਼ਾਇਦ ਉਹਨਾਂ ਦਾ ਕੋਈ ਕਰਮ ਇੱਦਾਂ ਦਾ ਸੀਗਾ ਜਾਂ ਸ਼ਾਇਦ ਦੀਪ ਬਾਈ ਕਰਦਾ ਸ਼ਾਇਦ ਉਹ ਤੋਂ ਵੀ ਉੱਪਰ ਜਾਂਦਾ, ਸ਼ਾਇਦ ਨਾ ਹੀ ਚੱਲਦਾ ਗਾਣਾ?
ਜਿਵੇਂ ਗਾਣਾ ਚੱਲਿਆ ਸੀਗਾ ਜੀ, ਉਹ ਅੱਗੇ ਵੀ ਪ੍ਰੋਜੈਕਟ ਉਹਨਾਂ ਨੂੰ ਹੋਰ ਦਿੰਦਾ ਉਹ, ਠੀਕ ਹੈ।
ਜੀ।
ਤਕਰੀਬਨ ਜਿਹੜਾ ਇਹ ਗਾਣਾ ਚੱਲ ਪਿਆ ਜੀ, ਉਹ ਐਲੀ ਨੂੰ ਹੋਰ ਵੀ ਗਾਣਾ ਦਿੰਦਾ, ਵੱਡੇ ਗਰੇਵਾਲ ਨੂੰ ਹੋਰ ਵੀ ਗਾਣਾ ਦਿੰਦਾ, ਉਹ ਕੀ ਪਤਾ ਇਦੋਂ ਵੱਧ ਚੱਲਦੇ ਉਹ।
ਜੀ।
ਜਿਹੜਾ ਉਹ ਹੁਣ ਕਹਿੰਦਾ ਫਿਰਦਾ ਵੀ ਗੁਲਾਬ ਸਿੱਧੂ ਮੇਰੇ ਨਾਲ ਗਾਣਾ ਨਹੀਂ ਕਰਦਾ ਹੈਗਾ, ਕਰਨ ਔਜਲਾ ਸਟੇਜ 'ਤੇ ਨਹੀਂ ਚੜ੍ਹਦਾ ਹੈਗਾ, ਕੀ ਪਤਾ ਉਹ ਦੀਪ ਦੇ ਗਾਣਿਆਂ ਨਾਲੇ ਵੱਧ ਹੋ ਜਾਂਦਾ, ਵੀ ਸੁਪਰ ਡੁਪਰ ਹਿੱਟ ਹੋਰ ਹੋ ਜਾਂਦਾ।
ਜੀ।
ਜਿੰਨਾਂ ਦੇ ਉਹ ਤਰਲੇ ਕੱਢਦੇ, ਉਹ ਨਹੀਂ ਮੂੰਹ ਲਾਉਂਦੇ ਹੈਗੇ, ਉਹ ਬੰਦੇ ਸਹੀ ਨੇ, ਉਹ ਉਹਨਾਂ ਨੂੰ ਪਤਾ ਇਹਦਾ ਵੀ ਕਿਵੇਂ ਦਾ ਬੰਦਾ ਇਹ।
ਜੀ। ਹਾਂ ਬਾਈ ਤੁਸੀਂ ਹੁਣ ਕਹਿਣਾ ਕੀ ਚਾਹੋਗੇ ਆਖਰੀ ਵਾਰ ਦੱਸ ਦਿਓ ਕਿ ਵੀ ਜਿਹੜੀ ਗੱਲ ਕੋਈ ਪੂਰੀ ਬਾਈ ਕਲੀਅਰ ਤੁਸੀਂ ਕਰਨਾ ਚਾਹੋਗੇ।
ਆਖਰੀ ਗੱਲ ਤਾਂ ਵੀਰੇ ਇਹੀ ਹੈ ਹਨਾ ਵੀ ਉਹ ਸੱਚ ਬੋਲੇ ਮੂਹਰੇ ਆ ਕੇ।
ਜੀ ਤੁਹਾਡੇ ਮਨ 'ਚ ਇਹ ਗੁੱਸਾ ਹੈ।
ਹਾਂ, ਸਾਡੇ ਮਨ 'ਚ ਇਹੀ ਗੁੱਸੇ ਵੀ ਸਾਡੇ ਮੂਹਰੇ ਆ ਕੋਈ ਸੱਚ ਬੋਲੇ ਵੀ ਗਾਣਾ ਮੈਂ ਬਿਨਾਂ ਪੁੱਛੇ ਕਰਿਆ, ਉਹ ਆਪਦੇ ਜ਼ਬਾਨੀ ਕਵੇ ਵੀ ਮੈਂ ਬਿਨਾਂ ਪੁੱਛੇ ਕਰਿਆ, ਫਿਰ ਸਾਡਾ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ। ਇੱਕ ਵਾਰੀ ਆਪ ਆ ਕੇ ਸੱਚ ਬੋਲ ਦੇਵੇ,
ਜੇ ਬਾਈ ਨਹੀਂ ਕਹਿੰਦੇ
ਫਿਰ ਵੀਰੇ ਅੱਗੇ ਅੱਗੇ ਫਿਰ ਚੱਲੀ ਜਾਊਗਾ ਆਹੀ ਕੁਛ।
ਕਿ ਰਿਪਲਾਈ ਹੋਊਗੇ ਬਾਈ?
ਹਾਂ, ਰਿਪਲਾਈ ਫਿਰ ਤਾਂ ਹੋਈ ਜਾਣਗੇ,
ਕਿੱਦਾਂ ਦੇ ਸੱਪ ਨਿਕਲ ਗਏ ਬਾਈ?
ਵੱਡੇ ਵੱਡੇ ਨਿਕਲਣਗੇ, ਇਹ ਤਾਂ ਛੋਟਾ ਹੀ ਹੈ।
ਕੁਛ ਪਿਆ ਬਾਈ ਹੋਰ ਵੀ?
ਹੂੰ ਉਹਦੇ ਰਿਲੇਟਡ ਤਾਂ ਨਹੀਂ ਪਏ, ਉਹ ਤਾਂ ਉਹਦੇ ਲਵੀ ਪਏ ਨੇ, ਚਲੋ ਕੱਢ ਦਾਂਗੇ ਹੁਣ ਜੇ ਨਹੀਂ ਮੰਨਦਾ ਹੈਗੇ ਫਿਰ।
ਪਿਆ ਕੁਛ ਹੋਰ ਵੀ?
ਹੁਣ ਇਹ ਨੇ ਵੱਡਾ ਗਰੇਵਾਲ ਤੇ ਐਲੀ ਮਾਂਗਟ ਨੇ, ਇਹ ਸਿਰ ਦੇ ਚੋਰ ਬੰਦੇ ਨੇ ਇਹ। ਇਹਨਾਂ ਨੂੰ ਜਿਹੜਾ ਵੀ ਇਹ ਫਸਦਾ ਇਹ ਉਹਦਾ ਗਾਣਾ ਆਪੇ ਚੋਰੀ ਕਰਕੇ ਇਹ ਆਪੇ ਕਰ ਦਿੰਦੇ ਨੇ। ਪਹਿਲਾਂ ਵੀ ਦੋ ਤਿੰਨ ਗਾਣੇ ਇਹਨਾਂ ਨੇ ਚੋਰੀ ਕਰੇ ਹੋਏ ਨੇ, ਹੁਣ ਇਹ ਗਾਣਾ ਚੋਰੀ ਕਰਿਆ ਇਹਨਾਂ ਨੇ।
ਜੀ।
ਤੇ ਅੱਗੇ ਤੋਂ ਐਵੇਂ ਗੱਲ ਹੈ ਵੀ ਹੁਣ ਅਸੀਂ ਕਾਹਤੋਂ ਮੂਹਰੇ ਆਏ ਹਾਂ ਵੀ ਅੱਗੇ ਤੋਂ ਕੋਈ ਹੋਰ ਇਹਨੂੰ ਗਾਣਾ ਨਾ ਭੇਜੇ। ਜੇ ਇਹਨੂੰ ਕੋਈ ਗਾਣਾ ਭੇਜੂਗਾ, ਇਹਨਾਂ ਦਾ ਐ ਨਹੀਂ ਹੈ ਵੀ ਇਹ ਉਹਨੂੰ ਪੁੱਛਣਗੇ ਵੀ ਹਾਂ ਤੇਰਾ ਗਾਣਾ ਕਰੀਏ ਕਿ ਨਾ, ਇਹ ਨਹੀਂ ਪੁੱਛਦੇ ਹੈਗੇ। ਇਹ ਤਾਂ ਆਪੇ ਚੱਕ ਕੇ ਤਾਂ ਚੋਰ ਬੰਦੇ ਨੇ, ਤਾਂ ਆਪੇ ਗਾਣਾ ਕਰਨਗੇ ਉਹ।
ਜੀ ਬਾਈ ਜੀ, ਜਿਵੇਂ ਅੱਜ ਕੱਲ੍ਹ ਸਾਰੇ ਕੰਟਰੋਵਰਸੀ ਬਾਈ ਕਰੀ ਜਾਂਦੇ ਨੇ ਬਾਈ, ਇਹ ਫੇਮ ਲਈ ਬਾਈ ਕਰਦੇ ਨੇ ਬਾਈ, ਤੁਹਾਨੂੰ ਲੱਗਦਾ ਕਿ ਬਾਈ ਸਿੰਗਿੰਗ ਲਾਈਨ ਵਿੱਚ ਇਹ ਜ਼ਿਆਦਾ ਫਰਕ ਪਊਗਾ ਤਾਂ ਤੁਸੀਂ ਵੀ ਮਾੜਾ ਮੋਟਾ ਕਰਦੇ ਉਹਨਾਂ ਨੂੰ ਟਾਰਗੇਟ?
ਇਹ ਗੱਲ ਫੇਮ ਇਹ ਗੱਲ ਫੇਮ ਲਈ ਨਹੀਂ ਹੈਗੀ।
ਫੇਮ ਲਈ ਤਾਂ ਨਹੀਂ ਬਾਈ ਇਹ?
ਜਿੱਥੇ ਬੰਦੇ ਨੂੰ ਧੋਖਾ ਮਿਲਦਾ ਉੱਥੇ ਮੱਲੋ ਧੱਕੀ ਉਹਦੇ ਮੂੰਹੋਂ ਗਾਣੇ ਦੇ ਵਿੱਚ ਇਹ ਗੱਲਾਂ ਲਿਖੀਆਂ ਜਾਂਦੀਆਂ ਨੇ, ਜਿੱਥੇ ਉਹ ਗਾਣਾ ਕੱਢਦੇ। ਜੇ ਆਪਾਂ ਗੱਲ ਕਰੀਏ ਦੀਪ ਦੀ, ਉਹ ਸਨਫ ਗਾਣਾ ਉਹੀ ਥੋੜ੍ਹਾ ਨਾ ਲਿਖਿਆ ਗਿਆ ਜੀ, ਉਹਦੇ ਨਾਲ ਧੋਖਾ ਹੋਇਆ ਜਦੋਂ ਤਿੰਨ ਚਾਰ ਸਾਲ ਪਹਿਲਾਂ ਉਹਦਾ ਗਾਣਾ ਲਿਖਿਆ ਹੋਇਆ ਦੀ, ਉਹ ਚੋਰੀ ਟਾਈਪ ਹੀ ਹੋਇਆ ਇੱਕ।
ਜੀ।
ਉਹ ਉਹਨਾਂ ਨੇ ਚੋਰੀ ਕਰਿਆ, ਉਹਨਾਂ ਨੇ ਉਹ ਗਾਣਾ ਬਿਨਾਂ ਪੁੱਛੇ ਕਰਤਾ। ਉਹ ਦਸ ਮਿਲੀਅਨ ਤੇ ਬਾਗੇ ਨਾ ਉਹਨੂੰ ਠਿਆਨੀ ਦਿੱਤੀ ਨਾ ਉਹਦੀ ਮੁੱਲ ਪਾਇਆ ਵੀ ਉਹਨੂੰ ਇੱਕ ਵਾਰੀ ਮਿਲਤਾ ਲੈਂਦੇ ਉਹਨੂੰ। ਜੇ ਐਡੇ ਸੱਚੇ ਬੰਦੇ ਨੇ। ਵੱਡਾ ਗਰੇਵਾਲ ਹੈ, ਉਹ ਕੁੜੀਆਂ ਦੇ ਰਿਪਲਾਈ ਕਰਦਾ, ਕੁੜੀਆਂ ਦੇ ਕਮੈਂਟ ਕਰਦਾ।
ਜੀ।
ਐਲੀ ਹੈ, ਕਹਿੰਦਾ ਹੋਰ ਸਿੰਗਰਾਂ ਨੂੰ ਮੇਰੇ ਨਾਲ ਗਾਣਾ ਕਰੋ। ਜਿਵੇਂ ਗੁਲਾਬ ਸਿੱਧੂ ਵਾਲੀ ਗੱਲ ਆ ਗਈ, ਗੁਲਾਬ ਸਿੱਧੂ ਨਾਲ ਕਹਿੰਦਾ ਮੈਂ ਗੱਲ ਕਰੀ ਵੀ ਮੇਰੇ ਨਾਲ ਗਾਣਾ ਕਰ।
ਜੀ।
ਕਹਿੰਦਾ ਗੁਲਾਬ ਸਿੱਧੂ ਨੇ ਮੈਨੂੰ ਕੋਈ ਲਾਰੇ ਲਾਈ ਹੈ, ਕਹਿੰਦਾ ਮੈਂ ਰਗੜ ਦੂੰਗਾ, ਹੋਰ ਕਰ ਦੂੰਗਾ। ਪਰ ਜਿਹਦਾ ਗਾਣਾ ਹਿੱਟ ਹੋਇਆ, ਲਿਖਿਆ ਹੋਇਆ, ਉਹਦੇ ਨਾਲ ਕਾਹਤੋਂ ਨਹੀਂ ਗੱਲ ਕਰੀ ਹੈਗੀ? ਗੁਲਾਬ ਸਿੱਧੂ ਆ ਗਿਆ, ਉਹ ਬਹੁਤ ਵਧੀਆ ਬੰਦੇ ਉਹ, ਅਸੀਂ ਉਹਨੂੰ ਤਿੰਨ ਚਾਰ ਵਾਰੀ ਮਿਲਿਆ, ਦੀਪ ਉਹਨੂੰ ਬਹੁਤ ਵਾਰੀ ਮਿਲਿਆ, ਮੈਂ ਵੀ ਉਹਦੇ ਨਾਲ ਹੀ ਸੀਗਾ।
ਜੀ।
ਉਹ ਇੱਕ ਇੱਕ ਘਰੇ ਗਈ ਤੇ ਉਹਦੀ ਇੱਜ਼ਤ ਸਤਿਕਾਰ ਕਰਦੇ। ਇੰਨਾ ਮੰਗੇ ਦਰਾਂ ਮੂਹਰੋਂ ਆਏ ਨੂੰ ਮੋੜਦਾ ਨਹੀਂ ਹੈਗਾ। ਇਹ ਦਰਾਂ ਮੂਹਰੇ ਆਏ ਨੂੰ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਮੋੜ ਦਿੰਦੇ ਨੇ ਚੋਰ ਬੰਦੇ।
ਜੀ। ਜੀ ਹੋਰ ਬਾਈ ਕਿਹੜੇ ਕਿਹੜੇ ਸਿੰਗਰਾਂ ਨੂੰ ਮਿਲਿਆ ਹੋਇਆ ਬਾਈ?
ਹੋਰ ਗਿੱਲ ਰੌਂਤੇ ਨਾਲ ਬਾਈ ਦੀ ਗੱਲ ਹੋਈ ਹੋਈ ਹੈ ਦੀਪ ਦੀ, ਤੇ ਗਿੱਲ ਰੌਂਤੇ ਨੇ ਹਾਲੇ ਤੱਕ ਗਾਣੇ ਸੇਵ ਕਰਕੇ ਰੱਖੇ ਨੇ, ਪਰ ਉਹ ਅਣਖੀ ਬੰਦੇ, ਉਹਨੇ ਹਾਲੇ ਤੱਕ ਲੀਕ ਨਹੀਂ ਕਰੇ ਹੈਗੇ ਗਾਣੇ।
ਜੀ।
ਜੇ ਕਰਨ ਵਾਲੇ ਇਹਨਾਂ ਵਾਂਗੂ ਇਹਨਾਂ ਨੂੰ ਭੇਜ ਦੋ, ਇਹ ਚੋਰ ਬੰਦੇ ਨੇ ਤਾਂ ਹੁਣ ਨੂੰ ਕਰ ਦਿੰਦੇ ਲੀਕ ਆ।
ਜੀ। ਜੀ ਬਾਈ, ਇੱਦਾਂ ਹੋਰ ਕਿੰਨੇ ਬੰਦਿਆਂ ਨਾਲ ਹੋ ਜਾਂਦਾ ਹੈ ਬਾਈ, ਇੱਦਾਂ ਕਈਆਂ ਨਾਲ ਕਿ ਬਾਈ ਜ਼ਿਆਦਾ ਬਾਈ ਨਾਲ ਹੋਇਆ?
ਨਵਿਆਂ ਨਾਲ ਜ਼ਿਆਦਾਤਰ ਨਵਿਆਂ ਨਾਲ ਸੌ ਚ ਨੜਿਨਵੇਂ ਨਾਲ ਹੁੰਦਾ ਹੀ ਹੁੰਦਾ ਇਹ ਵੀ, ਕਿਉਂ ਮੂਹਰੇ ਨਹੀਂ ਆਣ ਦਿੰਦੇ ਹੈਗੇ ਉਹ।
ਜੀ। ਜੀ ਬਾਈ, ਸਾਨੂੰ ਬਾਈ ਇਹ ਜ਼ਰਾ ਕਲੀਅਰ ਬਾਈ ਕਰਿਓ ਕਿ ਬਾਈ ਨੇ ਉਹਨੂੰ ਗਾਣਾ ਕਿਉਂ ਦਿੱਤਾ ਸੀਗਾ? ਗਾਣੇ ਮਿਊਜ਼ਿਕ ਲਈ ਦਿੱਤਾ ਸੀ, ਮਿਊਜ਼ਿਕ ਕਰਨਾ ਸੀਗਾ ਗਾਣੇ ਦਾ, ਕਿ ਬਾਈ ਨੂੰ ਗਾਣ ਲਈ ਦਿੱਤਾ ਸੀਗਾ?
ਇੱਕ ਉਹ ਭੇਜਿਆ ਦੀ ਵੀ ਤੁਸੀਂ ਦੱਸੋ ਇਹ ਗਾਣਾ ਕਰਨਾ ਕਿ ਨਾ, ਉਹਨਾਂ ਦਾ ਕੋਈ ਰਿਪਲਾਈ ਨਹੀਂ ਆਇਆ ਹੈਗਾ। ਉਦੋਂ ਬਾਅਦ ਉਹਨਾਂ ਨੂੰ ਮੈਸੇਜ ਕਰਿਆ ਵੀ ਦੱਸੋ ਗਾਣਾ ਕਰਨਾ ਕਿ ਨਾ। ਉਦੋਂ ਘੱਟੋ ਘੱਟ ਵੀ ਤਕਰੀਬਨ ਸਾਲ ਦੇ ਵਿੱਚ ਵਿੱਚ ਉਹਨਾਂ ਨੇ ਇਹ ਗਾਣਾ ਕੱਢ ਕੇ ਪਾਤਾ, ਇਹਨਾਂ ਨੇ ਵੀਡੀਓ ਵੀ ਕਰਤੀ, ਉਹ ਐਲਬਮ ਦੇ ਵਿੱਚ ਪਾਤਾ ਗਾਣਾ। ਉਹ ਸਾਨੂੰ ਤਾਂ ਗਾਣਾ ਆਏ ਤੋਂ ਬਾਅਦ ਹੀ ਪਤਾ ਲੱਗਿਆ ਉਹਨੂੰ ਵੀ।
ਜੀ ਬਾਈ ਇੰਨਾ ਲੇਟ ਕਿਉਂ ਬੋਲਿਆ, ਜਿੱਦਾਂ ਬਹੁਤ ਟਾਈਮ ਹੋ ਗਿਆ ਗਾਣੇ ਆਏ ਨੂੰ ਤਾਂ?
ਘਰ ਦੀ ਕਈ ਵਾਰੀ ਤੰਗੀਆਂ ਹੁੰਦੀਆਂ ਨੇ, ਘਰ ਦਾ ਕਰਜ਼ਾ ਤਾਰਨਾ, ਹੋਰ ਕਰਨਾ, ਘਰ ਦੀਆਂ ਤੰਗੀਆਂ ਕਰਕੇ ਸਭ ਕੁਝ ਕਰਨਾ ਪੈਂਦਾ।
ਜੀ।
ਇੱਕ ਪਹਿਲਾਂ ਘਰ ਦਾ ਕਰਜ਼ਾ ਤਾਰਿਆ, ਫਿਰ ਗਾਣੇ ਦੇ ਪੈਸੇ ਲਾਏ। ਪਹਿਲਾਂ ਦੋ ਗਾਣੇ ਪਹਿਲਾਂ ਆਏ ਸੀ, ਇੱਕ ਗੈਸ, ਇੱਕ ਏ ਬੀ ਸੀ।
ਉਦੋਂ ਬਾਅਦ ਇਹ ਤੀਜਾ ਗਾਣਾ ਸਨੱਫ ਕੱਢਿਆ ਉਹਨੇ, ਉਹਨੂੰ ਇੱਕ ਰਿਪਲਾਈ ਦੇ ਵਿੱਚ।
ਜੀ।
ਅੱਗੇ ਵੀ ਰਿਪਲਾਈ ਹੋਣਗੇ, ਹਾਲੇ ਤੱਕ ਤਾਂ ਕੁਝ ਬੋਲੇ ਹੀ ਨਹੀਂ ਹੈਗੇ।
ਜੀ।
ਪਰ ਉਹ ਜੇ ਐਡੇ ਸੱਚੇ ਬੰਦੇ ਨੇ, ਜਦੋਂ ਗੁਰੂ ਘਰ ਉਹ ਚੜ੍ਹ ਜਾਣ ਜਾਂ ਗੁਰੂ ਘਰ ਅਸੀਂ ਚੜ੍ਹਦੇ ਵੀ ਉਹਨੇ ਗਾਣਾ ਪੁੱਛ ਕੇ ਕਰੇ ਹੈ।
ਜੀ।
ਉਹ ਸਾਡੇ ਨਾਲ ਉਹ ਗੱਲ ਉਹ ਕਲੀਅਰ ਕਰਨ, ਸਾਡੇ ਨਾਲ ਉਹ ਸੱਚ ਬੋਲਣ, ਉਹ ਸੱਚ ਬੋਲ ਦੇਣ ਵੀ ਚੋਰੀ ਕਰੇ ਹੈ, ਕੋਈ ਚੱਕਰ ਨਹੀਂ ਹੈਗੇ, ਕੁਝ ਵੀ ਨਹੀਂ ਬੋਲਦੇ ਹੈਗੇ।
ਜੀ।
ਉਦੋਂ ਬਾਅਦ
ਜੀ ਬਾਈ ਤੁਹਾਨੂੰ ਜਾਣੀ ਰੋਸਾ ਕਿ ਤੁਹਾਨੂੰ ਪੁੱਛ ਕੇ ਨਹੀਂ ਬਾਈ ਗਾਣਾ ਕੀਤਾ, ਤੁਹਾਡੇ ਤੁਹਾਡੇ ਮਨ 'ਚ ਇਹ ਗੁੱਸਾ ਹੈ?
ਰੋਸਾ ਤਾਂ ਹੈ ਹੀ ਗਿਆ ਬਈ, ਕਿਉਂ ਵੀ ਗਾਣਾ ਪੁੱਛ ਕੇ ਨਹੀਂ ਕਰਿਆ ਕਿ ਕਿਉਂ ਗਾਣਾ ਭੇਜੀ ਦੀ।
ਜੀ।
ਹੁਣ ਮੈਂ ਤੁਹਾਨੂੰ ਮੋਬਾਈਲ ਫੋਨ ਪਿਆ, ਮੈਂ ਤੁਹਾਨੂੰ ਫੜਾ ਦਾਂ, ਠੀਕ ਹੈ, ਮੈਂ ਤੁਹਾਨੂੰ ਇੱਕ ਮੋਬਾਈਲ ਫੋਨ ਊਂ ਫੜਾਤਾ, ਤੁਸੀਂ ਹੱਥ 'ਚ ਫੜ ਲਿਆ, ਵੱਜੂਗਾ ਤਾਂ ਮੇਰਾ, ਪਰ ਰੱਖਦਾ ਤੁਸੀਂ ਲਿੱਤਾ ਨਾ, ਮੈਨੂੰ ਪੈਸੇ ਮਿਲੇ ਨਾ ਤੁਸੀਂ ਨੇ ਮੈਨੂੰ ਪੁੱਛਿਆ ਉਹ।
ਜੀ ਬਾਈ ਜਿਵੇਂ ਸਿੱਧੂ ਮੂਸੇਵਾਲੇ ਦੀ ਅਤੇ ਕਰਨ ਔਜਲੇ ਦੀ ਬਾਈ ਤਾਂ ਕੰਟਰੋਵਰਸੀ ਬਾਈ ਚੱਲੀ ਰਹਿੰਦੀ ਸੀ ਬਾਈ, ਇਹਦੇ ਬਾਰੇ ਬਾਈ ਤੁਹਾਡਾ ਕੀ ਵਿਚਾਰ ਹੈ ਬਾਈ?
ਹੂੰ ਹੂੰ ਉਹਦੇ ਬਾਰੇ ਵੀ ਉਹਨਾਂ ਦੇ ਆਪਸ ਦੇ ਵਿੱਚ ਗਿਲਵੇ ਸ਼ਿਕਵੇ ਹੋਣੇ, ਤਾਂ ਕਰਕੇ ਕੰਟਰੋਵਰਸੀ ਚੱਲਦੀ ਰਹੀ। ਜਿਵੇਂ ਹੁਣ ਇਹੀ ਆ ਗਈ ਗੱਲ ਵੀ ਹਨਾ ਚੋਰੀ ਦਾ ਗਾਣਾ ਜਾਂ ਤਾਂ ਹੀ ਉਹ ਗਾਣਾ ਆਇਆ, ਸਨੱਫ ਗਾਣਾ, ਸਨਿਫ ਦਾ ਰਿਪਲਾਈ ਆਇਆ ਵੀ ਤੈਨੂੰ ਮੈਂ ਸਨਿਫ ਦਿੱਤਾ, ਤੂੰ ਸਨਿਫ ਕਰਿਆ, ਮੈਂ ਸਨੱਫ ਕਰਤਾ।
ਜੀ। ਜੀ। ਬਾਈ ਜੀ ਤੁਹਾਡੇ ਬਾਈ ਕਿਹੜੇ ਫੇਵਰੇਟ ਸਿੰਗਰ ਨੇ? ਜ਼ਿਆਦਾ ਕਿਹਨੂੰ ਸੁਣਦੇ ਹੋ?
ਫੇਵਰੇਟ ਸਿੰਗਰ ਤਾਂ ਮੇਰਾ ਤਾਂ ਹੁਣ ਦੀਪ ਹੀ ਹੈ ਬੱਲਰਾ।
ਜੀ ਬਾਈ ਦੇ?
ਬਾਈ ਦੇ ਆ, ਉਹ ਫੋਰਨ ਵਾਲੇ ਰੈਪ ਜ਼ਿਆਦਾ ਸੁਣਦਾ,
ਜੀ।
ਉਹੀ ਉਹ ਜ਼ਿਆਦਾ ਗਾਣੇ ਉਹੀ ਸੁਣਦੇ, ਉਹ ਬਾਹਰਲੇ ਜ਼ਿਆਦਾ ਗਾਣੇ ਸੁਣਦੇ ਉਹ।
ਜੀ।
ਬਾਕੀ ਉਰੇ ਵਾਲੇ ਵੀ ਸੁਣੀ ਜਾਂਦਾ।
ਜੀ।
ਚਲੋ ਮਾੜਾ ਜਿਹਾ ਕਹਿਣੇ ਉਹ ਆ ਗਏ ਹਨਾ, ਉਹਦੇ ਮਨਪਸੰਦੀ ਹੁੰਦੀ ਵੀ ਉਹ ਕਿਹੜੇ ਦਾ ਜ਼ਿਆਦਾ ਸੁਣਦਾ, ਉਹਨੂੰ ਆਪਾਂ ਉਹ ਕਹਿ ਨਹੀਂ ਸਕਦੇ ਹੈਗੇ।
ਜੀ। ਜੀ ਚੱਲ ਬਾਈ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ, ਦੇਖ ਲਾਂਗੇ ਬਾਈ, ਚਲੋ ਜੋ ਵੀ ਰੱਬ ਦੀ ਰਜ਼ਾ।
ਹਾਂ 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 ਦੇਖ ਲਈ ਬਾਈ, ਹਾਂ ਹਾਂ, ਧੰਨਵਾਦ ਵੀਰੇ।
ਚਲੋ ਧੰਨਵਾਦ ਬਾਈ।